ਇਹ ਸਰਦੂਲ ਸਿਕੰਦਰ ਛੋਟੇ ਹੁੰਦੇ ਹੋਏ ਮੇਰੇ ਘਰ ਮੇਰੇ ਕੋਲ ਦਸ ਦਿਨ ਰਹਿ ਕੇ ਗਏ ਸੀ ਮੇਰੇ ਨਾਲ। ਕਹਿੰਦੇ ਮੈਨੂੰ ਗਾਣਾ ਸਿਖਾਓ। ਮੈਂ ਪਹਿਲੇ ਹਰਚਰਨ ਗਰੇਵਾਲ ਜੀ ਨਾਲ ਗਾਣਾ ਸ਼ੁਰੂ ਕੀਤਾ ਸੀ, ਉਹਨਾਂ ਦੀ ਸ਼ਾਦੀ ਹੋ ਗਈ, ਫਿਰ ਮੈਂ ਮੁਹੰਮਦ ਸਦੀਕ ਨਾਲ ਗਾਣਾ ਸ਼ੁਰੂ ਕੀਤਾ।
ਸਦੀਕ ਸਾਹਿਬ ਨੇ ਪਹਿਲੇ ਕਿਹੜੇ ਕਿਹੜੇ ਗਾਣੇ ਗਾਏ ਜੀ?
ਛੜਿਆਂ ਦੇ ਘਰ ਭੇਡਲ ਵੇਰੀ ਵੰਡ ਵੰਡੇ ਵਿਚਾਰੇ, ਨਹੀਂ ਅੱਧਾ ਦੁੱਧ ਲੈ ਜੀ ਵੰਡ ਕੇ ਦੀ ਧਾਰ ਕੱਢ ਜਾ ਮੁਟਿਆਰੇ। ਹਰਚਰਨ ਗਰੇਵਾਲ ਬਹੁਤ ਅੱਛੇ ਸੁਭਾਅ ਦੇ ਸੀਗੇ। ਉਹਨਾਂ ਦੀ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ। ਅਸੀਂ ਇੱਕ ਦਿਨ ਖਾਣਾ ਖਾ ਰਹੇ ਸੀ ਸਾਰੇ, ਗੁਰਦੇਵ ਸਿੰਘ ਮਾਨ ਜੀ ਬੈਠੇ ਸੀ, ਮੈਂ ਖਾ ਰਹੀ ਸੀ ਖਾਣਾ, ਹਰਚਰਨ ਗਰੇਵਾਲ ਖਾ ਰਹੇ ਸੀ ਤੇ ਇੱਕ ਦੋ ਹੋਰ ਮੈਂਬਰ ਬੈਠੇ ਸੀ ਸਾਡੇ ਨਾਲ।
ਹੂੰ ਹੂੰ
ਉਸ ਵਕਤ ਮੇਰੇ ਕੋਲ ਸਿਰਫ ਇੱਕ ਚਿਕਨ ਦਾ ਪੀਸ ਸੀ। ਮੈਂ ਇੰਝ ਖਾਣ ਲੱਗੀ, ਹਾਲੇ ਮੇਰੇ ਹੱਥ 'ਚ ਹੀ ਸੀ, ਤਾਂ ਇੱਕਦਮ ਝਪਟਾ ਮਾਰ ਕੇ ਖੋਹ ਕੇ ਆਪਣੇ ਮੂੰਹ 'ਚ ਪਾ ਲਿਆ। ਤੇ ਗੁਰਦੇਵ ਸਿੰਘ ਜੀ ਕਹਿਣ ਲੱਗੇ, ਮਾਨ ਕਹਿਣ ਲੱਗੇ, ਹਰਚਰਨ ਹਲਕੇ ਕੁੱਤੇ ਦੇ ਟੀਕੇ ਲਵਾ।
ਰਣਜੀਤ ਕੌਰ ਜੀ ਉਸ ਤੋਂ ਬਾਅਦ ਗਾਉਣ ਲੱਗੇ ਸਦੀਕ ਸਾਹਿਬ ਨਾਲ, ਜਦੋਂ ਤੁਸੀਂ ਫਿਰ ਗਾਉਣੋਂ ਹਟ ਗਏ ਸੀ, ਤੁਹਾਡੀ ਸ਼ਾਦੀ ਹੋ ਗਈ।
ਹਾਂ, ਮੇਰੀ ਸ਼ਾਦੀ ਹੋਣ ਵਾਲੀ ਸੀ ਉਦੋਂ, ਤੇ ਮੈਂ ਸਦੀਕ ਨੂੰ ਕਿਹਾ, ਮੈਂ ਸਦੀਕ ਰਣਜੀਤ ਹੁਣ ਇਕੱਲੀ ਏ, ਇਸ ਵਕਤ ਅਗਰ ਤੂੰ ਰਣਜੀਤ ਨੂੰ ਆਪਣੇ ਨਾਲ ਲਗਾ ਲੈ ਤਾਂ ਤੁਹਾਡੀ ਅੱਛਾ ਰਹੇਗਾ, ਨਾਲ ਮੈਂ ਲੜਕੀ ਵੀ ਚੰਗੀ ਹੈ।
ਬਾਬੂ ਸਿੰਘ ਮਾਨ ਹੋਰੀ ਜਦੋਂ ਪਹਿਲੀਆਂ ਪਹਿਲੀਆਂ ਚ ਗੀਤ ਦੇਣ ਲੱਗੇ ਨੇ, ਤੁਸੀਂ ਮੇਰਾ ਖਿਆਲ ਪਹਿਲਾਂ ਗੀਤ ਉਹਨਾਂ ਦਾ ਤੁਸੀਂ ਗਾਇਆ ਸੀ?
ਬਾਬੂ ਸਿੰਘ ਮਾਨ ਜੀ ਐਕਚੁਅਲੀ ਜਦੋਂ ਗੀਤ ਪਹਿਲਾ ਹੀ ਗੀਤ ਮੈਂ ਰੇਡੀਓ ਸਟੇਸ਼ਨ ਤੇ ਗਾਇਆ ਤੇ ਉਹਨਾਂ ਦਾ ਪਹਿਲਾ ਗੀਤ ਹੀ ਮੈਂ his master voice ਵਿੱਚ ਰਿਕਾਰਡ ਕਰਵਾਇਆ ਉਹਨਾਂ ਦਾ, ਔਰ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ।
ਹੂੰ ਹੂੰ ਸਕਸੈਸਫੁਲ।
ਔਰ ਜਿਸ ਦਿਨ ਮੇਰੀ ਸ਼ਾਦੀ ਹੋ ਰਹੀ ਸੀ ਔਰ ਇਹ ਰਿਕਾਰਡ ਲੱਗਿਆ ਹੋਇਆ ਸੀਗਾ।
ਕਰਤਾਰ ਰਮਲੇ ਨਾਲ ਕਿਹੜੇ ਕਿਹੜੇ ਗੀਤ ਗਾਏ ਤੁਸੀਂ?
ਸਾਹਮਣੇ ਚੁਬਾਰੇ ਨੀ ਮੈਂ ਖੇਲਾਂ ਗੀਟੀਆਂ, ਗੱਭਰੂ ਜਵਾਨ ਮੁੰਡਾ ਮਾਰੇ ਸੀਟੀਆਂ, ਤੇਰਾ ਕਿਵੇਂ ਜਾਊਗਾ ਬੇਗਾਨੇ ਪੁੱਤ ਦਾ, ਵਾਲ ਵਾਲ ਹੋ ਜਾਊਗਾ ਮੇਰੇ ਗੁੱਤ ਦਾ।
ਤੁਹਾਡੀਆਂ ਜਿਹੜੀਆਂ ਸਮਕਾਲੀ ਗਾਉਣ ਵਾਲੀਆਂ ਸੀ, ਜਗਮੋਹਨ ਕੌਰ ਜੀ, ਸੀਮਾ ਜੀ ਅਤੇ ਰਣਜੀਤ ਕੌਰ ਜੀ, ਤੁਸੀਂ ਵੀ ਆਪਸ ਵਿੱਚ ਹੀ ਲੜਦੀਆਂ ਭਿੜਦੀਆਂ ਰਹਿੰਦੀਆਂ ਸੀ?
ਹੂੰ ਜੀ ਬਿਲਕੁਲ ਬਿਲਕੁਲ। ਨਹੀਂ, ਅਸੀਂ ਘਰ ਵੀ ਇੱਕ ਦੂਜੇ ਦੇ ਆਉਂਦੇ ਸੀ, ਅਸੀਂ ਖਾਣੇ ਵੀ ਇਕੱਠੇ ਖਾਂਦੇ ਸੀ, ਸਾਡੇ ਬੜੇ ਅੱਛੇ ਰਿਲੇਸ਼ਨ ਸੀਗੇ। ਸਾਡੇ ਬਾਗੇ ਆਈ ਬਹਾਰ ਢੋਲਾ ਮੁੜ ਆਵੇ, ਕਿਉਂ ਗਿਉਂ ਸਮੁੰਦਰੋਂ ਪਾਰ ਢੋਲਾ ਮੁੜ ਆਵੇ, ਕਿਉਂ ਗਿਉਂ ਸਮੁੰਦਰੋਂ ਪਾਰ ਢੋਲਾ।
ਬਹੁਤ ਅੱਛੇ, Very good. Punjabi ਦੇ ਲੋਕ ਗੀਤਾਂ ਵਿੱਚ ਫੀਮੇਲ ਸਿੰਗਰਸ ਬਹੁਤ ਥੋੜ੍ਹੀਆਂ ਪਹਿਲਾਂ ਗਾਉਣ ਲੱਗੀਆਂ, ਔਰ ਉਦੋਂ ਜ਼ਮਾਨਾ ਇਹੋ ਜਿਹਾ ਸੀ ਕਿ ਲੇਟ ਫਿਫਟੀਜ਼ ਅਰਲੀ ਸਿਕਸਟੀਜ਼ ਦੇ ਵਿੱਚ ਬਹੁਤ ਕੁੜੀਆਂ ਘੱਟ ਗਾਉਂਦੀਆਂ ਸਨ, ਗਾਉਣ ਵਾਲੇ ਬਹੁਤ ਸੀ। ਰਾਜਿੰਦਰ ਰਾਜਨ ਜੀ ਇੱਕ ਐਸਾ ਨਾਂ ਹੈ ਜਿਹੜੇ ਸੀਮਾ ਹੋਰਾਂ ਦੇ, ਰਣਜੀਤ ਕੌਰ ਜੀ ਦੇ ਸਮਕਾਲੀ ਰਹੇ, ਲੇਕਿਨ ਉਹਨਾਂ ਤੋਂ ਪਹਿਲਾਂ ਗਾਉਣਾ ਸ਼ੁਰੂ ਕਰ ਦਿੱਤਾ। ਗਾਇਕ ਜੋੜੀ ਦੇ ਤੌਰ ਤੇ ਉਹਨਾਂ ਨੇ ਮੁਹੰਮਦ ਸਦੀਕ ਸਾਹਿਬ ਨਾਲ ਤੇ ਹਰਚਰਨ ਗਰੇਵਾਲ ਨਾਲ ਲੰਬਾ ਸਮਾਂ ਗਾਇਆ ਹੈ। ਡੂੰਘਾ ਵਾਲਾ ਹਲ ਵੇ, ਤੇਰੀ ਕਰੇ ਨੌਕਰੀ ਅਤੇ ਲੰਬੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ ਤੇ ਆ ਕੇ, ਇਸ ਤਰ੍ਹਾਂ ਦੇ ਗੀਤ ਉਹਨਾਂ ਨੇ ਬਹੁਤ ਗਾਏ ਨੇ। ਔਰ ਸ਼ਿਵ ਕੁਮਾਰ ਜੀ ਦੇ ਗੀਤ ਵੀ ਬਹੁਤ ਗਾਏ ਹਨ। ਉਹਨਾਂ ਦੇ ਤਲਫਜ਼ ਦੀ ਗੱਲ ਉਸ ਜ਼ਮਾਨੇ ਦੇ ਵਿੱਚ ਵੀ, ਜਦਕਿ ਕੁਝ ਉਹਨਾਂ ਦੀਆਂ ਸਮਕਾਲੀ ਗਾਉਣ ਵਾਲੀਆਂ ਦੇ ਤਲਫਜ਼ ਦੇ ਵਿੱਚ ਫਰਕ ਸੀ, ਪਰ ਰਾਜਿੰਦਰ ਰਾਜਨ ਜੀ ਹਮੇਸ਼ਾ ਹੀ ਉਚਾਰਨ ਦਾ ਖਿਆਲ ਰੱਖਦੇ ਸਨ। ਕੈਨੇਡਾ ਦੇ ਦੌਰੇ ਤੇ ਆਏ ਸਨ, ਹਮੇਸ਼ਾ ਖੁਸ਼ ਰਹਿੰਦੇ ਹਨ ਅਤੇ ਅੱਜ ਉਹਨਾਂ ਨਾਲ ਗੱਲਬਾਤ ਹੋਏਗੀ। ਰਾਜਿੰਦਰ ਰਾਜਨ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮੈਂ ਆਪਣੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ ਤੇ ਖਾਸ ਕਰਕੇ ਹਰਜਿੰਦਰ ਜੀ ਥਿੰਦ, ਕੁਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ ਅਟਵਾਲ, ਇਹਨਾਂ ਸਾਰਿਆਂ ਦੀ ਮੈਂ ਬੜੀ ਧੰਨਵਾਦੀ ਹਾਂ ਤੇ ਮੇਨ ਕੈਮਰੇ ਵਾਲਿਆਂ ਦੇ ਵੀ ਹਾਂ, ਕਿਉਂਕਿ ਇਹ ਸਾਰੇ ਮਿਲ ਕੇ ਇਸ ਨੂੰ ਚਲਾ ਰਹੇ ਨੇ ਔਰ ਪੰਜਾਬ ਦੀ ਪੰਜਾਬੀਅਤ ਨੂੰ ਬਹੁਤ ਉੱਚਾ ਲਿਜਾ ਰਹੇ ਨੇ। ਦੇਸ ਪਰਦੇਸ ਦਾ ਨਾਮ ਬਹੁਤ ਹੈ, ਬਹੁਤ ਲੋਕ ਦੇਖਦੇ ਨੇ ਤੇ ਅੱਜ ਮੈਂ ਆਪਣੇ ਆਪ ਨੂੰ ਬੜਾ ਇੱਕ ਭਾਗਾਂ ਵਾਲਾ ਸਮਝ ਰਹੀ ਹਾਂ ਕਿ ਹਰਜਿੰਦਰ ਜੀ ਮੇਰੀ ਇੰਟਰਵਿਊ ਲੈ ਰਹੇ ਨੇ ਤੇ ਔਰ ਮੈਂ ਦੇਸ ਪਰਦੇਸ 'ਚ ਬੈਠੀ ਹੋਈ ਹਾਂ। Thank you.
ਅੱਛਾ ਰਾਜਿੰਦਰ ਰਾਜਨ ਜੀ, ਇਹ ਜ਼ਰੂਰ ਦੱਸੋ ਸਾਨੂੰ ਕਿ ਮੇਰਾ ਖਿਆਲ ਫਿਫਟੀਜ਼, ਲੇਟ ਫਿਫਟੀਜ਼ ਦੇ ਵਿੱਚ ਹੋਏਗਾ। ਬਹੁਤ ਸਾਰੇ ਤਾਂ ਸਾਡੇ ਸੁਣਨ ਵਾਲੇ ਉਦੋਂ ਪੈਦਾ ਵੀ ਨਹੀਂ ਸੀ ਹੋਏ ਜਾਂ ਬਹੁਤ ਛੋਟੇ ਸੀ ਜਦ ਤੁਸੀਂ ਗਾਉਣਾ ਸ਼ੁਰੂ ਕੀਤਾ। ਤੇ ਪਹਿਲਿਆਂ ਸਾਲਾਂ ਦੇ ਵਿੱਚ ਤੁਸੀਂ ਪਬਲਿਕ ਰਿਲੇਸ਼ਨ ਦੇ ਵਿੱਚ ਕੰਮ ਕਰਦੇ ਰਹੇ?
ਨਹੀਂ ਨਹੀਂ ਨਹੀਂ, ਮੈਂ ਪਬਲਿਕ ਰਿਲੇਸ਼ਨ 'ਚ ਨਹੀਂ ਸੀ।
ਹਾਂਜੀ,
ਮੈਂ ਐਕਚੁਅਲੀ ਆਪ ਹੀ ਮੈਂ ਸੰਗੀਤ ਸਿੱਖਣ ਵਾਸਤੇ ਗਈ ਸੀ। ਐਕਚੁਅਲੀ ਮੈਨੂੰ ਗੀਤ ਦਾ ਬਹੁਤ ਸ਼ੌਕ ਸੀਗਾ ਕਿ ਮੈਂ ਸੰਗੀਤ ਸਿੱਖਣਾ ਹੈ ਤੇ ਮੈਂ ਇੱਕ ਕਾਲਜ 'ਚ ਗਈ ਸੀ ਸਿੱਖਣ ਵਾਸਤੇ ਮਿਊਜ਼ਿਕ। ਉੱਥੇ all of sudden public relation ਦੇ ਇੱਕ ਸੀਗੇ ਵਿਸ਼ਵਨਾਥ ਮਿੱਤਰ ਜੀ, ਉਹ ਆ ਗਏ ਕਿ ਪ੍ਰਤਾਪ ਸਿੰਘ ਕੈਰੋਂ ਜੀ ਆ ਰਹੇ ਨੇ ਸਰਾਭਾ ਪਿੰਡ, ਤੇ ਤੁਹਾਡੇ ਕੋਲ ਕੋਈ ਲੜਕੀ ਹੈ ਜਿਹੜੀ ਗਾਉਂਦੀ ਹੋਵੇ? ਆਲ ਆਫ ਸਡਨ ਮੈਂ ਉੱਥੇ ਬੈਠੀ ਸੀਗੀ ਤੇ ਉਹਨਾਂ ਨੇ ਕਿਹਾ ਹੈ ਹੈ, ਤੇ ਫਿਰ ਉਹ ਮੈਨੂੰ ਲੈ ਕੇ ਚਲੇ ਗਏ ਸੀ, ਮੈਂ ਉੱਥੇ ਗਈ ਸੀ।
ਉਹ ਪਹਿਲਾ ਤੁਹਾਡਾ ਚਾਂਸ ਸੀ ਗਾਉਣ ਦਾ?
ਹਾਂ, ਮੇਰਾ ਫਸਟ ਗੀਤ ਪ੍ਰਤਾਪ ਸਿੰਘ ਕੈਰੋਂ ਜੀ ਪਿੰਡ ਸਰਾਭਾ, ਡਿਸਟ੍ਰਿਕਟ ਲੁਧਿਆਣਾ ਵਿੱਚ ਸੀ ਤੇ ਉੱਥੇ ਮੈਂ ਗੀਤ ਗਾਇਆ ਸੀ ਕਿ ਜਗ ਮੇਰੇ ਦੀਵਿਆ ਤੈਨੂੰ ਮੈਂ ਨਿੰਮਾ ਹੋਣ ਨਹੀਂ ਦੇਣਾ। ਤੇ ਜਦੋਂ ਮੈਂ ਕਿਹਾ ਕਿ ਤੇਰੀ ਮਾਸੂਮ ਜੋਤੀ ਚੋਂ ਸਰਾਭਾ ਮੁਸਕਰਾਇਆ ਹੈ, ਤਾਂ ਪ੍ਰਤਾਪ ਸਿੰਘ ਕੈਰੋਂ ਜੀ ਸਟੇਜ ਤੋਂ ਉਤਰੇ, ਉਤਰ ਕੇ ਆ ਕੇ ਉਹਨਾਂ ਨੇ ਉੱਥੋਂ ਮਿੱਟੀ ਚੁੱਕੀ ਤੇ ਆਪਣੇ ਮੱਥੇ ਤੇ ਲਾਈ ਤੇ ਕਲੈਪਿੰਗ ਹੋਣ ਲੱਗ ਗਈ ਤੇ ਮੈਨੂੰ ਇੱਥੇ ਬੜੀ ਇਨਕਰੇਜਮੈਂਟ ਮਿਲੀ। ਇਹ ਫਸਟ ਪ੍ਰੋਗਰਾਮ ਸੀ ਮੇਰਾ।
ਇਹ ਉੱਨੀ ਸੌ ਅਠਵੰਜਾ ਉਣਾਹਠ ਦੀ ਗੱਲ ਹੋਈ।
ਆ ਉਣਾਹਠ ਦੀ ਗੱਲ ਹੈ, ਬਸ ਇੱਥੇ ਹੀ ਸੀਗੀ, ਇੱਥੇ ਸ਼ੁਰੂ ਕੀਤਾ ਸੀ, ਛੋਟੀ ਜਿਹੀ ਸੀ ਉਦੋਂ ਮੈਂ।
ਸੋ ਤੁਹਾਡਾ ਜਿਹੜਾ ਗੀਤ ਸੀ ਜੀ ਡੂੰਘਾ ਵਾਲਾ ਹਲ ਵੇ ਤੇਰੀ ਕਰੇ ਨੌਕਰੀ, ਇਹ ਕਦੋਂ ਆਇਆ?
ਇਹ ਐਕਚੁਅਲੀ ਮੈਂ ਰੇਡੀਓ ਸਟੇਸ਼ਨ ਤੇ ਗਾਇਆ ਹੈ ਤੇ ਹਿਸ ਮਾਸਟਰ ਵਿੱਚ ਮੇਰਾ ਰਿਕਾਰਡ ਵੀ ਹੈਗਾ। ਇਹ ਮੈਂ ਗਾਇਆ ਸੀਗਾ ਸਿਕਸਟੀ ਥ੍ਰੀ ਫੋਰ ਦੇ ਵਿੱਚ, ਸਿਕਸਟੀ ਥ੍ਰੀ ਫੋਰ ਦੇ ਵਿੱਚ ਮੈਂ ਰੇਡੀਓ ਸਟੇਸ਼ਨ ਤੇ ਗਾਇਆ। ਫਿਰ ਮੈਂ ਹਿਸ ਮਾਸਟਰ ਵਿੱਚ ਰਿਕਾਰਡ ਵੀ ਕਰਵਾਇਆ ਸੀ ਔਰ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ ਔਰ ਜਿਸ ਦਿਨ ਮੇਰੀ ਸ਼ਾਦੀ ਹੋ ਰਹੀ ਸੀ ਔਰ ਇਹ ਰਿਕਾਰਡ ਲੱਗਿਆ ਹੋਇਆ ਸੀਗਾ।
ਸਕਸੈਸਫੁਲ। ਅੱਛਾ, ਤੇ ਤੁਸੀਂ ਪਹਿਲਾਂ ਮੁਹੰਮਦ ਸਦੀਕ ਸਾਹਿਬ ਨਾਲ ਗਾਉਣ ਲੱਗੇ ਜਾਂ ਹਰਚਰਨ ਗਰੇਵਾਲ ਨਾਲ ਪਹਿਲੇ ਗੀਤ ਗਾਏ?
ਨਹੀਂ, ਮੈਂ ਪਹਿਲੇ ਹਰਚਰਨ ਗਰੇਵਾਲ ਜੀ ਨਾਲ ਗਾਣਾ ਸ਼ੁਰੂ ਕੀਤਾ ਸੀ ਕਿਉਂਕਿ ਉਹ ਲੁਧਿਆਣਾ ਪਬਲਿਕ ਰਿਲੇਸ਼ਨ ਵਿੱਚ ਸੀਗੇ, ਉਹਨਾਂ ਨਾਲ ਕੀਤਾ ਸੀ ਤੇ ਫਿਰ ਉਹਨਾਂ ਦੀ ਸ਼ਾਦੀ ਹੋ ਗਈ, ਫਿਰ ਮੈਂ ਮੁਹੰਮਦ ਸਦੀਕ ਨਾਲ ਗਾਣਾ ਸ਼ੁਰੂ ਕੀਤਾ।
ਅੱਛਾ, ਹੂੰ ਹੂੰ ਅੱਛਾ ਜੀ।
ਹੂੰ
ਸਦੀਕ ਸਾਹਿਬ ਨੇ ਪਹਿਲੇ ਕਿਹੜੇ ਕਿਹੜੇ ਗਾਣੇ ਗਾਏ ਜੀ ਤੁਸੀਂ?
ਛੜਿਆਂ ਦੇ ਘਰ ਭੇਡਲ ਵੇਰੀ ਵੰਡ ਵੰਡੇ ਵਿਚਾਰੇ, ਨੀ ਅੱਧਾ ਦੁੱਧ ਲੈ ਜੀ ਵੰਡ ਕੇ ਦੀ ਧਾਰ ਕੱਢ ਜਾ ਮੁਟਿਆਰੇ। ਲੰਮੀ ਸੀਟੀ ਮਾਰ ਮਿੱਤਰਾ ਵੇ ਮੈਂ ਭੁੱਲ ਗਈ ਮੋੜ ਤੇ ਆ ਕੇ, ਖਰਬੂਜੇ ਵਰਗੀ ਜੱਟੀ ਖਾਲੀ ਵੇ ਕਾਲੇ ਨਾਗ ਨੇ, ਪਤਾ ਨਹੀਂ, ਮੈਨੂੰ ਤਾਂ ਸੱਚੀ ਗੱਲ ਹੈ ਕਿ ਇੰਨੇ ਗੀਤ ਗਾ ਚੁੱਕੀ ਹਾਂ ਉਹਨਾਂ ਦੇ ਨਾਲ, ਕੁਛ ਪਤਾ ਹੀ ਨਹੀਂ ਕਿ ਕਿੰਨੇ ਕਿੰਨੇ ਨੇ। ਫਿਰ ਜਦੋਂ ਅੱਗੇ ਆ ਜਾਂਦੇ ਤੇ ਫਿਰ ਕਹਿੰਦੇ ਹਾਂ, ਇਹ ਸਦੀਕ ਵੀਰੇ ਨਾਲ ਗਾਇਆ ਹੋਇਆ, ਸਦੀਕ ਨਾਲ ਇਹ ਗਾਇਨ ਗੀਤ ਗਾਇਆ ਹੋਇਆ ਹੈ।
ਤੇ ਸਦੀਕ ਸਾਹਿਬ ਨਾਲ ਹੁਣ ਵੀ ਮਿਲਦੇ ਰਹਿੰਦੇ ਜੀ?
ਹਾਂ, ਸਦੀਕ ਆਉਂਦੇ ਨੇ ਘਰ, ਹੁਣ ਵੀ ਆਏ ਸੀ, ਥੋੜ੍ਹੇ ਦਿਨ ਪਹਿਲੇ ਆਏ ਸੀ। ਤੇ ਬਲਕਿ ਮੈਨੂੰ ਕਹਿੰਦੇ ਨੇ ਫਿਲਮਾਂ 'ਚ ਕੰਮ ਕਰੇਂਗੀ, ਤੇ ਮੈਂ ਕਹਿੰਦਾ ਵੀਰੇ ਮੈਂ ਨਹੀਂ ਕੰਮ ਕਰਨਾ ਹੁਣ ਫਿਲਮਾਂ 'ਚ ਬਸ।
ਅੱਛਾ, ਰਣਜੀਤ ਕੌਰ ਜੀ ਉਸ ਤੋਂ ਬਾਅਦ ਗਾਉਣ ਲੱਗੇ ਸਦੀਕ ਸਾਹਿਬ ਨਾਲ, ਜਦੋਂ ਤੁਸੀਂ ਫਿਰ ਗਾਉਣੋਂ ਹਟ ਗਏ ਸੀ, ਤੁਹਾਡੀ ਸ਼ਾਦੀ ਹੋ ਗਈ?
ਹਾਂ, ਮੇਰੀ ਸ਼ਾਦੀ ਹੋਣ ਵਾਲੀ ਸੀ ਉਦੋਂ, ਤੇ ਮੈਂ ਸਦੀਕ ਨੂੰ ਕਿਹਾ, ਮੈਂ ਸਦੀਕ ਰਣਜੀਤ ਹੁਣ ਇਕੱਲੀ ਹੈ ਇਸ ਵਕਤ, ਅਗਰ ਤੂੰ ਰਣਜੀਤ ਨੂੰ ਆਪਣੇ ਨਾਲ ਲਗਾ ਲੈ ਤਾਂ ਤੁਹਾਡੀ ਅੱਛਾ ਰਹੇਗਾ, ਨਾਲ ਮੈਂ ਲੜਕੀ ਵੀ ਚੰਗੀ ਹੈ। ਤੇ ਇਸ ਵਜ੍ਹਾ ਕਰਕੇ ਫਿਰ ਸਦੀਕ ਨੂੰ ਵੀ ਇਹ ਚੀਜ਼ ਮੇਰੀ ਗੱਲ ਪਸੰਦ ਆ ਗਈ।
ਹੂੰ ਹੂੰ
ਤੇ ਸਦੀਕ ਨੂੰ ਐਕਚੁਅਲੀ ਸੰਗਰੂਰ ਵੀ ਪਬਲਿਕ ਰਿਲੇਸ਼ਨ ਵਿੱਚ ਸਰਵਿਸ ਕਰਦਾ ਸੀ, ਜੌਬ ਕਰਦਾ ਸੀ ਉਸ ਵਕਤ, ਉੱਥੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ ਤੇ ਇਹਨੂੰ ਫਿਰ ਆਪਣੇ ਨਾਲ ਹੀ ਮਤਲਬ ਸ਼ੁਰੂ ਕਰਾ ਲਿਆ ਸੀ।
ਹੂੰ ਹੂੰ
ਮੁੰਡੇ ਦੀ ਆਵਾਜ਼ ਬੜੀ ਅੱਛੀ ਸੀ ਤੇ ਇਸ ਵਜ੍ਹਾ ਕਰਕੇ ਫਿਰ ਜਦੋਂ ਮੇਰੀ ਸ਼ਾਦੀ ਹੋਈ ਤੇ ਫਿਰ ਬਾਅਦ ਚ ਰਣਜੀਤ ਕੋਲ ਚਲਾ ਗਿਆ।
ਸਦੀਕ ਸਾਹਿਬ ਇੱਕ ਵਾਰੀ ਇੱਥੇ ਬਾਬੇ ਗਦਰੀਆਂ ਦੇ ਮੇਲੇ ਤੇ ਆਏ ਸੀ।
ਅੱਛਾ।
ਉਹ ਦੱਸਦੇ ਸੀ, ਕਹਿੰਦੇ ਵੀ ਮੈਂ ਤਾਂ ਨੌਕਰੀ ਕਰਦਾ ਸੀ, Rajinder Rajan ਮੈਨੂੰ ਵਾਰ-ਵਾਰ ਕਹਿੰਦੀ ਰਹੀ, ਇਹਨੇ ਮੇਰੀ ਨੌਕਰੀ ਛਡਵਾਤੀ ਸੀ। ਇਹ ਗੱਲ ਠੀਕ ਹੈ ਜੀ?
ਇਹ ਬਿਲਕੁਲ ਠੀਕ ਗੱਲ ਹੈ।
ਹਾਂਜੀ
ਗਦਰੀਆਂ ਤੇ ਮੇਲੇ ਤੁਸੀਂ ਸਰਦੂਲ ਸਿਕੰਦਰ ਵੀ ਆਏ ਹੋਏ ਸੀਗੇ, ਹਨਾ?
ਜੀ ਜੀ ਉਹ ਵੀ ਆਏ ਸੀ। ਹਾਂਜੀ।
ਤੇ ਇਹ ਸਰਦੂਲ ਸਿਕੰਦਰ ਛੋਟੇ ਹੁੰਦੇ ਹੋਏ ਮੇਰੇ ਘਰ ਮੇਰੇ ਕੋਲ ਦਸ ਦਿਨ ਰਹਿ ਕੇ ਗਏ ਸੀ ਮੇਰੇ ਨਾਲ, ਕਿ ਅਸੀਂ ਮੈਨੂੰ ਗਾਣਾ ਸਿਖਾਓ। ਸਾਰੇ ਮਤਲਬ ਇਹ ਜਿਹੜੇ ਪੁਰਾਣੇ ਨੇ ਨਾ, ਸਭ ਅਸੀਂ ਇਕੱਠੇ ਸੀਗੇ, ਚੰਗਾ ਲੱਗਦਾ ਸੀ।
ਹਰਚਰਨ ਗਰੇਵਾਲ ਦਾ ਕਿਹੋ ਜਿਹਾ ਸੁਭਾਅ ਸੀ ਜਦੋਂ ਤੁਸੀਂ ਉਹਨਾਂ ਨਾਲ ਗਾਇਆ?
ਹਰਚਰਨ ਗਰੇਵਾਲ ਬਹੁਤ ਅੱਛੇ ਸੁਭਾਅ ਦੇ ਸੀਗੇ, ਲੇਕਿਨ ਇੱਕ ਗੱਲ ਸੀਗੀ ਉਹਨਾਂ ਵਿੱਚ, ਉਹ ਕਹਿੰਦੇ ਥੋੜ੍ਹਾ ਜਿਹਾ ਟਣਖੀ ਹੁੰਦੇ ਨੇ। ਉਹ ਕਹਿੰਦਾ ਸੀ ਕਿ ਮੇਰੇ ਅੱਗੇ ਕੋਈ ਨਾ ਨਿਕਲੇ, ਬਸ ਜੋ ਵੀ ਹਾਂ ਮੈਂ ਹੋਵਾਂ, ਮੈਂ ਐਸਾ ਠੱਪਾ ਲਾ ਦਿਆਂ ਕਿ ਕੋਈ ਨੂੰ ਮਿਟਾ ਨਾ ਸਕੇ, ਹੱਥ ਤੇ ਹੱਥ ਰੱਖ ਤੇ ਫੂਕ ਵੀ ਮਾਰ ਸਕੇ, ਸਭ ਨੂੰ ਉਡਾ ਦੇਣਾ ਅੱਜ ਤੂੰ। ਇੰਨੇ ਜੋਲੀ, ਇੰਨੇ ਅੱਛੇ। ਉਹਨਾਂ ਦੀ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ। ਅਸੀਂ ਇੱਕ ਦਿਨ ਖਾਣਾ ਖਾ ਰਹੇ ਸੀ, ਸਾਰੇ ਖਾਣਾ ਖਾ ਰਹੇ ਸੀ ਤੇ ਆਪਣਾ ਗੁਰਦੇਵ ਸਿੰਘ ਮਾਨ ਜੀ ਵੀ ਬੈਠੇ ਹੋਏ ਸੀਗੇ।
ਹੂੰ ਹੂੰ
ਗੁਰਦੇਵ ਸਿੰਘ ਮਾਨ ਜੀ ਬੈਠੇ ਸੀ, ਮੈਂ ਖਾ ਰਹੀ ਸੀ ਖਾਣਾ, ਹਰਚਰਨ ਗਰੇਵਾਲ ਖਾ ਰਹੇ ਸੀ ਤੇ ਇੱਕ ਦੋ ਹੋਰ ਮੈਂਬਰ ਬੈਠੇ ਸੀ ਸਾਡੇ ਨਾਲ। ਉਸ ਵਕਤ ਮੇਰੇ ਕੋਲ ਸਿਰਫ ਇੱਕ ਚਿਕਨ ਦਾ ਪੀਸ ਸੀ। ਮੈਂ ਇੰਝ ਖਾਣ ਲੱਗੀ, ਹਾਲੇ ਮੇਰੇ ਹੱਥ 'ਚ ਹੀ ਸੀ, ਨਾਲ ਇੱਕਦਮ ਝਪਟਾ ਮਾਰ ਕੇ ਖੋਹ ਕੇ ਆਪਣੇ ਮੂੰਹ 'ਚ ਪਾ ਲਿਆ। ਤੇ ਗੁਰਦੇਵ ਸਿੰਘ ਜੀ ਕਹਿਣ ਲੱਗੇ, ਮਾਨ ਕਹਿਣ ਲੱਗੇ, ਹਰਚਰਨ ਹਲਕੇ ਕੁੱਤੇ ਦੇ ਟੀਕੇ ਲਵਾ।
ਬੜਾ ਮਜ਼ਾਹੀਆ ਸੁਭਾਅ ਸੀ ਜੀ ਉਹਨਾਂ ਦਾ।
ਬਹੁਤ ਅਸੀਂ ਬਹੁਤ ਇੰਜੋਏ ਕੀਤਾ। ਅਸੀਂ ਜਦੋਂ ਨੀਫਾ ਲੇਹ ਲਦਾਖ ਗਏ ਫਿਰ ਤਾਂ ਅਸੀਂ ਬਹੁਤ ਇੰਜੋਏ ਕੀਤਾ ਸਾਰਿਆਂ ਨੇ। ਜਗਤ ਸਿੰਘ ਜੱਗਾ ਵੀ ਸੀ ਉੱਥੇ, ਉਹਨਾਂ ਨਾਲ ਵੀ ਗਾਇਆ। ਮਤਲਬ ਮੇਰੇ ਖਿਆਲ 'ਚ ਸਾਰਿਆਂ ਨਾਲ ਹੀ ਗਾ ਚੁੱਕੀ ਹਾਂ।
ਅੱਛਾ ਰਾਜਿੰਦਰ ਰਾਜਨ ਜੀ, ਤੁਸੀਂ ਜਦੋਂ ਵੀ ਗੀਤ ਗਾਉਂਦੇ ਰਹੇ ਹੋ, ਇਹ ਪਤਾ ਹੁੰਦਾ ਸੀ ਕਿਹਦੇ ਲਿਖੇ ਹੋਏ ਗੀਤ ਨੇ? ਬਾਬੂ ਸਿੰਘ ਮਾਨ ਹੋਰੀ ਜਦੋਂ ਪਹਿਲੀਆਂ ਪਹਿਲੀਆਂ 'ਚ ਗੀਤ ਦੇਣ ਲੱਗੇ ਨੇ, ਤੁਸੀਂ ਮੇਰਾ ਖਿਆਲ ਪਹਿਲਾਂ ਗੀਤ ਉਹਨਾਂ ਦਾ ਤੁਸੀਂ ਗਾਇਆ ਸੀ ਰੇਡੀਓ ਸਟੇਸ਼ਨ?
ਲਿਰਿਕਸ ਤਾਂ ਮੈਂ ਬਹੁਤ ਗਾਏ ਨੇ। ਤੁਸੀਂ ਸਫਰੀ ਜੀ ਤੋਂ ਲੈ ਕੇ, ਪਾਤਰ ਜੀ ਤੋਂ ਲੈ ਕੇ, ਹਸਨਪੁਰੀ ਜੀ, ਗੁਰਦੇਵ ਸਿੰਘ ਮਾਨ ਜੀ ਤੇ ਆਪਣਾ ਥਰੀਕੇ ਵਾਲੇ ਤੇ ਬਾਬੂ ਸਿੰਘ ਮਾਨ ਜੀ। ਐਕਚੁਅਲੀ ਜਦੋਂ ਗੀਤ ਪਹਿਲਾ ਹੀ ਗੀਤ ਮੈਂ ਰੇਡੀਓ ਸਟੇਸ਼ਨ ਤੇ ਗਾਇਆ ਤੇ ਉਹਨਾਂ ਦਾ ਪਹਿਲਾ ਗੀਤ ਹੀ ਮੈਂ his master voice ਵਿੱਚ ਰਿਕਾਰਡ ਕਰਵਾਇਆ ਉਹਨਾਂ ਦਾ, ਤੇ ਹੁਣ ਤੱਕ ਉਹ ਚੱਲ ਰਹੇ ਨੇ ਔਰ ਹੁਣ ਤੱਕ ਆਉਂਦੇ ਨੇ ਘਰ।
ਹੂੰ ਹੂੰ
ਜਦੋਂ ਉਹਨਾਂ ਦੀ ਕੋਈ ਪਿਕਚਰ ਰਿਲੀਜ਼ ਹੋਵੇ ਉਹਨਾਂ ਦੇ ਬੇਟੇ ਦੀ, ਤਾਂ ਵੀ ਉਹ ਪਿਕਚਰ ਦੀ ਡੀਵੀਡੀ, ਸੀਡੀ ਜੋ ਵੀ ਹੁੰਦਾ ਦੇ ਕੇ ਜਾਂਦੇ ਨੇ।
ਸੋ ਉਸ ਪਹਿਲੀ ਮੁਲਾਕਾਤ ਬਾਰੇ ਦੱਸੋ ਜਿਹੜੀ ਤੁਹਾਡੀ ਮਾਨ ਸਾਹਿਬ ਨਾਲ ਹੋਈ, ਬਾਬੂ ਸਿੰਘ ਮਾਨ ਮਰਾੜ ਵਾਲੇ ਸਰਪੰਚ ਸਾਹਿਬ ਨਾਲ।
ਐਕਚੁਅਲੀ ਮੈਂ ਕਾਲਜ 'ਚ ਬੈਠੀ ਸੀਗੀ, ਕਾਲਜ 'ਚ ਬੈਠੀ ਸੀ ਤੇ ਇੱਕ ਬੜਾ ਸਿੰਪਲ ਸਿੱਧਾ ਜਿਹਾ ਲੜਕਾ ਆਇਆ ਤੇ ਹੱਥ ਵਿੱਚ ਇੱਕ ਕਾਪੀ ਪਕੜੀ ਹੋਈ ਸੀਗੀ ਤੇ ਕਹਿੰਦਾ ਸਤਿ ਸ਼੍ਰੀ ਅਕਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ। ਮੈਂ ਕਿਹਾ ਬੈਠੋ। ਕਹਿੰਦਾ ਕਿ ਮੈਂ ਗੀਤ ਲੈ ਕੇ ਆਇਆ। ਤੇ ਜਦੋਂ ਉਹਨਾਂ ਨੇ ਮੈਨੂੰ ਕਾਪੀ ਪਕੜਾਈ ਤੇ ਮੈਂ ਉਹਨੂੰ ਦੇਖਿਆ ਤੇ ਕਾਪੀ ਦੇਖੀ ਤੇ ਮੈਂ ਕਿਹਾ ਪਿੰਡ ਹੈ ਮਰਾੜ, ਜਿੱਥੇ ਕੋਈ ਸੜਕ ਨਹੀਂ, ਫਰੀਦਕੋਟ ਤੋਂ ਵੀ ਉਹ ਕੱਚੇ ਵਿੱਚ। ਤੇ ਮੈਂ ਕਿਹਾ ਪਹਿਲੇ ਤਾਂ ਮੈਂ ਕਿਹਾ ਪਤਾ ਨਹੀਂ ਕੀ ਹੋਇਆ, ਫਿਰ ਮੈਂ ਕਿਹਾ ਚਲੋ ਦੇਖ ਲੈਣਾ ਕਿਸੇ ਵਕਤ। ਕਹਿੰਦਾ ਜਦੋਂ ਮੈਂ ਉਹਦੇ ਪੇਪਰ ਖੋਲ੍ਹ ਕੇ ਪੜ੍ਹਨ ਲੱਗੀ ਤੇ ਕਮਾਲ ਦੇ ਗੀਤ, ਬਹੁਤ ਅੱਛੇ ਗੀਤ ਸੀ। ਤੇ ਫਿਰ ਤਾਂ ਮੈਂ ਬਾਬੂ ਸਿੰਘ ਮਾਨ ਹੋਰਾਂ ਦੇ ਪੂਰੀ ਤਰ੍ਹਾਂ ਗਾਇਆ ਇਹਨਾਂ ਦੇ ਗੀਤਾਂ ਨੂੰ।
ਪਰ ਪਹਿਲਾ ਗੀਤ ਤੁਸੀਂ ਮੇਰੇ ਖਿਆਲ ਰੇਡੀਓ ਸਟੇਸ਼ਨ ਤੇ ਗਾਇਆ।
ਰੇਡੀਓ ਸਟੇਸ਼ਨ ਜਲੰਧਰ ਤੇ ਮੈਂ ਗਾਇਆ ਸੀ। ਔਰ ਜਦੋਂ ਮੈਂ ਗਾਣਾ ਗਾ ਕੇ ਬਾਹਰ ਆਈ ਤਾਂ ਇਹਨਾਂ ਦੇ ਹੱਥ 'ਚ ਇੱਕ ਮਿਠਾਈ ਦਾ ਡੱਬਾ ਸੀ ਤੇ ਉੱਤੇ ਦਸ ਰੁਪਏ ਰੱਖੇ ਹੋਏ ਸੀਗੇ ਔਰ ਸਵੀਟ। ਉਸ ਵਕਤ ਦਸ ਰੁਪਏ ਦੀ ਕੀਮਤ ਬਹੁਤ ਹੁੰਦੀ ਸੀਗੀ।
ਅੱਛਾ ਜੀ।
ਤੇ ਅੱਛਾ ਲੱਗਿਆ, ਮੈਂ ਕਿਹਾ ਪੈਸੇ ਦੀ ਲੋੜ ਨਹੀਂ ਸੀ, ਮਿਠਾਈ ਠੀਕ ਸੀ ਕਿ ਆਪਾਂ ਵੰਡ ਲੈਂਦੇ ਹਾਂ।
ਉਸ ਤੋਂ ਉਸ ਤੋਂ ਬਾਅਦ ਸ਼ੁਰੂਆਤ ਹੋਈ।
ਹਾਂ, ਉਸ ਤੋਂ ਬਾਅਦ ਤਾਂ ਫਿਰ ਉਹ ਰੁਕੇ ਨਹੀਂ, ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਹੀ ਨਹੀਂ। ਹੁਣ ਤਾਂ ਫਿਲਮਾਂ ਵਗੈਰਾ ਬਣਾਉਂਦੇ ਨੇ, ਲਿਰਿਕਸ ਅੱਛੇ ਨੇ, ਹੋਰ ਕੀ ਹੈ।
ਹੂੰ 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 ਤੇ ਹੋਰ ਕਿਹੜੇ ਕਿਹੜੇ ਸਿੰਗਰ ਨੇ ਜਿਨ੍ਹਾਂ ਨਾਲ ਤੁਸੀਂ ਗਾਇਆ?
ਕਰਤਾਰ ਰਮਲਾ ਲੈ ਲਓ, ਜਲੰਧਰੀ ਸੀਗੇ ਇੱਕ, ਉਹ ਆਪਣੇ ਐਮ ਐਸ ਰੰਧਾਵਾ ਸੀਗੇ ਉਸ ਵਕਤ ਚੰਡੀਗੜ੍ਹ ਵਿੱਚ ਕਮਿਸ਼ਨਰ ਸੀਗੇ ਤੇ ਐਗਰੀਕਲਚਰ ਯੂਨੀਵਰਸਿਟੀ ਦੇ ਉਹ ਇੰਚਾਰਜ ਵੀ ਸੀ, ਪੂਰੇ ਹੋਲੀ ਸੋਲੀ ਸੀ। ਉਹਨਾਂ ਨੇ ਉਸ ਜਲੰਧਰੀ ਨਾਂ ਦੇ ਲੜਕੇ ਨੂੰ ਮੇਰੇ ਕੋਲ ਭੇਜਿਆ ਇੱਕ ਲੈਟਰ ਦੇ ਕੇ ਵੀ ਇਹਦੇ ਨਾਲ ਤੁਸੀਂ ਰਿਕਾਰਡ ਕਰੋ। ਉਹਨਾਂ ਨੂੰ ਮੈਂ ਇਨਕਾਰ ਨਹੀਂ ਸੀ ਕਰ ਸਕਦੀ ਕਿਸੇ ਵੀ ਹਾਲਤ ਵਿੱਚ, ਕਿਉਂਕਿ ਉਹ ਇੰਨਾ ਮੈਨੂੰ ਇੰਨੀ ਇੱਜ਼ਤ ਦਿੰਦੇ ਸੀ ਕਿ ਉਹ ਆਪਣੇ ਆਫਿਸ ਦੇ ਵਿੱਚ ਹੀ ਰੇਡੀਓ ਸਟੇਸ਼ਨ ਵਾਲੇ ਬੁਲਾ ਲੈਂਦੇ ਸੀ ਕਿ ਰਿਕਾਰਡਿੰਗ ਕਰੋ।
ਹੂੰ ਹੂੰ
ਔਰ ਉਹਨਾਂ ਨੇ ਮੈਨੂੰ ਆਪਣੀ ਕਾਂਗੜਾ ਬੁੱਕ ਵੀ ਦਿੱਤੀ ਸੀ। ਕਾਂਗੜਾ ਬੁੱਕ ਦੇ ਵਿੱਚ ਵੀ ਫਿਰ ਮੈਂ ਉਹਨਾਂ ਦੇ ਗੀਤ ਗਾਏ ਸੀਗੇ ਬਹੁਤ ਅੱਛੇ।
ਹੂੰ ਹੂੰ
ਤੇ ਰਮੇਸ਼ ਰੰਗੀਲਾ, ਕਰਤਾਰ ਰਮਲਾ, ਹੇਮਲਤਾ, ਸੁਲਕਸ਼ਨਾ ਪੰਡਿਤ, ਐਸ ਬਲਬੀਰ, ਹੁਣ ਤਾਂ ਖੁਦ ਮੈਂ ਖੁਦ ਆਪ ਹੀ ਭੁੱਲੀ ਜਾਂਦੀ ਹਾਂ।
ਕਰਤਾਰ ਰਮਲੇ ਨਾਲ ਕਿਹੜੇ ਕਿਹੜੇ ਗੀਤ ਗਾਏ ਤੁਸੀਂ?
ਉਹਨਾਂ ਨਾਲ ਮੈਂ ਗਾਇਆ ਸੀ ਸਾਹਮਣੇ ਚੁਬਾਰੇ ਨੀ ਮੈਂ ਖੇਲਾਂ ਗੀਟੀਆਂ, ਗੱਭਰੂ ਜਵਾਨ ਮੁੰਡਾ ਮਾਰੇ ਸੀਟੀਆਂ, ਤੇਰਾ ਕਿਵੇਂ ਜਾਊਗਾ ਬੇਗਾਨੇ ਪੁੱਤ ਦਾ, ਵਾਲ ਵਾਲ ਹੋ ਜਾਊਗਾ ਮੇਰੀ ਗੁੱਤ ਦਾ।
ਹੂੰ ਹੂੰ
ਤੇ ਇੱਕ ਦੂਸਰੇ ਇੱਕ ਹੋਰ ਸੀਗਾ ਇਸ਼ਕ ਬਰਾਂਡੀ ਚੜ੍ਹ ਗਈ ਜੇਠ ਨੂੰ।
ਜੀ ਜੀ ਜੀ
ਹਾਂ, ਜਗਜੀਤ ਜ਼ੀਰਵੀ ਨਾਲ ਵੀ ਗਾਇਆ ਸੀ, His master ਚ ਰਿਕਾਰਡ ਸੀ ਉਹਦੇ ਨਾਲ ਵੀ ਕਿ ਸਾਨੂੰ ਤੇਰੇ ਪਿੱਛੇ ਵੀਰ ਤੇਰੇ ਮਾਰਿਆ ਵੇ ਦਿਉਰਾ ਸੱਚੀ ਮੁੱਚੀ, ਵੇ ਦਿਉਰਾ ਸੱਚੀ ਮੁੱਚੀ। ਉਹ ਕਹਿੰਦਾ ਕਿਹੜਾ ਲਾਚੀਆਂ ਦਾ ਬਾਗ ਤੂੰ ਉਜਾੜਿਆ ਨੀ ਭਾਬੀ ਸੱਚੀ ਮੁੱਚੀ।
ਕਿੰਨੇ ਕੁ ਸਾਲ ਦੇ ਸੀ ਤੁਸੀਂ ਉਦੋਂ?
ਜਦੋਂ ਮੈਂ ਸਟਾਰਟ ਕੀਤਾ
ਜੀ, ਜਦੋਂ ਇਹ ਗੀਤ ਗਾਉਂਦੇ ਸੀ ਤੁਸੀਂ, ਜਦੋਂ ਡੂੰਘਾ ਵਾਲਾ ਹਲ ਵੇ ਗਾਇਆ,
ਉਦੋਂ ਮੈਂ ਹੋਵਾਂਗੀ ਸੋਲਾਂ ਸਤਾਰਾਂ ਸਾਲ ਦੀ। ਐਕਚੁਅਲੀ ਮੈਂ ਬਹੁਤ ਛੋਟੀ, ਤੁਹਾਨੂੰ ਦੱਸਿਆ ਨਾ, ਬਹੁਤ ਛੋਟੀ ਨੇ ਗਾਣਾ ਸ਼ੁਰੂ ਕਰਤਾ ਸੀਗਾ। ਤੇ ਹਾਂ, ਤੇ ਉਸ ਤੋਂ ਬਾਅਦ ਫਿਰ ਕੁੱਟ ਕੱਟ ਪਈ ਤੇ ਤਾਂ ਪੜ੍ਹਨਾ ਸ਼ੁਰੂ ਕੀਤਾ, ਨਹੀਂ ਤਾਂ ਮੈਂ ਤਾਂ ਛੱਡ ਗਈ ਸੀਗੀ।
ਮੈਟ੍ਰਿਕ ਤੋਂ ਬਾਅਦ ਹੀ। ਸੋ ਇਹ ਗੱਲ ਸੱਚੀ ਅਸੀਂ ਸੁਣਦੇ ਆ ਰਹੇ ਹਾਂ ਕਿ ਤੁਸੀਂ ਸਟੇਜ ਤੇ ਗਾ ਰਹੇ ਸੀ, ਕੋਈ ਮਿਲਟਰੀ ਅਫਸਰ ਨੇ ਤੁਹਾਡਾ ਗੀਤ ਸੁਣਿਆ, ਤੁਹਾਨੂੰ ਵੇਖਿਆ ਔਰ ਉਹਨਾਂ ਨੂੰ ਬਹੁਤ ਤੁਸੀਂ ਖੂਬਸੂਰਤ ਲੱਗੇ ਤੇ ਤੁਹਾਡੇ ਨਾਲ ਸ਼ਾਦੀ ਕਰਾਉਣ ਦੀ ਉਹਨਾਂ ਨੇ ਤਜਵੀਜ਼ ਰੱਖੀ ਤੇ ਸ਼ਾਦੀ ਕਰਵਾ ਕੇ ਤੁਹਾਨੂੰ ਉਹ ਕਿਧਰੇ ਨੇਵਾ ਨੇਫਾ ਲਦਾਖ 'ਚ ਲੈ ਗਏ ਤੇ ਮੁੜ ਕੇ ਤੁਸੀਂ ਗਾਇਆ ਨਹੀਂ। ਇਹ ਗੱਲ ਸੱਚੀ ਹੈ ਜਾਂ
ਐਕਚੁਅਲੀ ਮੇਰੀ ਲਵ ਮੈਰਿਜ ਨਹੀਂ ਹੈ, ਅਰੇਂਜ ਮੈਰਿਜ ਹੈ, ਲੇਕਿਨ ਉਹਨਾਂ ਨੇ ਮੈਨੂੰ ਸੁਣਦੀ ਨੂੰ ਪਸੰਦ ਕੀਤਾ।
ਉਹਨਾਂ ਦੀ ਲਵ ਮੈਰਿਜ ਸੀ?
ਫਿਰ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਵਿੱਚ ਮਤਲਬ ਐਸੇ ਮੈਂਬਰ ਲੱਭੇ ਜਿਹੜੇ ਕਿ ਮੈਨੂੰ ਜਾਣਦੇ ਸੀਗੇ। ਫਿਰ ਇਸ ਤਰ੍ਹਾਂ ਮਤਲਬ ਅਰੇਂਜਮੈਂਟ ਹੋਈ, ਅਰੇਂਜਮੈਂਟ ਅਰੇਂਜ ਮੈਰਿਜ ਸਾਡੀ ਹੋਈ ਤੇ ਮਤਲਬ ਉਹਨਾਂ ਨੇ ਮੈਨੂੰ ਪਸੰਦ ਕੀਤਾ ਸੀ, ਮੈਨੂੰ ਨਹੀਂ ਸੀ ਪਤਾ ਵੀ ਕੀ ਕੀ ਨਹੀਂ।
ਪਰ ਉਹਨਾਂ ਦੀ ਤਾਂ ਪਹਿਲੀ ਨਜ਼ਰ ਦਾ ਪਿਆਰ ਸੀ। ਕੀ ਇਹ ਕੋਈ ਸ਼ਰਤ ਸੀ ਕਿ ਤੁਸੀਂ ਗਾਉਣਾ ਨਹੀਂ ਮੁੜ ਕੇ?
ਨਹੀਂ, ਮੇਰੇ ਨਾਲ ਕੋਈ ਸ਼ਰਤ ਨਹੀਂ ਸੀ, ਲੇਕਿਨ ਇਸ ਤਰ੍ਹਾਂ ਹੋਣ ਕਰਕੇ ਕਿ ਅਸੀਂ ਬਹੁਤ ਦੂਰ ਸੀ, ਜਿਵੇਂ ਹੁਣ ਤੁਸੀਂ ਦੇਖੋ ਦੂਰ ਦੂਰ ਤੱਕ ਕੋਈ ਰੇਡੀਓ ਸਟੇਸ਼ਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ। ਤੇ ਫਿਰ ਉਸ ਤੋਂ ਬਾਅਦ ਅਸੀਂ
ਲਦਾਖ ਲੈ ਗਏ ਤੁਹਾਨੂੰ ਵਿਆਹ ਕੇ?
ਨਹੀਂ, ਸਿਲੀਗੁੜੀ, ਮਿਸਾਮਾਰੀ, ਇੱਧਰ ਇੱਧਰ ਸਿੱਕਮ, ਚਿੰਗਥਾਂਗ, ਕੈਲਿੰਗਪੋਂਗ, ਜਿੱਥੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਕਈ ਵਾਰੀ ਉੱਥੇ ਜੰਗਲਾਂ ਦੇ ਵਿੱਚ ਜੋਕਾਂ ਵੀ ਹੁੰਦੀਆਂ ਸੀ। ਉਹ ਜਦ ਤੁਸੀਂ ਬੱਚੇ ਜਦੋਂ ਸ਼ੂਜ਼ ਉਤਾਰਦੇ ਸੀ ਨਾ ਨਿੱਕੇ ਨਿੱਕੇ, ਤੇ ਉਹਨਾਂ ਵਿੱਚੋਂ ਨਿਕਲਦੀਆਂ ਸੀਗੀਆਂ, ਤੇ ਉੱਥੇ ਟਿਕਸ ਹੁੰਦੇ ਸੀਗੇ। ਫਿਰ ਉੱਥੇ ਕਈ ਵਾਰੀ ਪਾਣੀ ਜਿਹੜਾ ਹੁੰਦਾ ਸੀ ਉਹ ਫਿਰ ਤੇਲ ਵਾਲਾ ਜਿਹਾ ਹੁੰਦਾ ਸੀਗਾ।
ਹੂੰ ਹੂੰ
ਇਹੋ ਜਿਹੀ ਜਗ੍ਹਾ 'ਤੇ ਅਸੀਂ ਗਏ ਸੀ ਤੇ ਉੱਥੇ ਰੇਡੀਓ ਸਟੇਸ਼ਨ ਦਾ ਤਾਂ ਸੁਪਨਾ ਲੈਣਾ ਵੀ ਔਖਾ ਸੀਗਾ।
ਅੱਛਾ, ਉਸ ਜ਼ਮਾਨੇ ਦੇ ਵਿੱਚ ਜਦ ਤੁਸੀਂ ਗਾਉਣਾ ਸ਼ੁਰੂ ਕੀਤਾ, ਅੱਜ ਤਾਂ ਬੜਾ ਕੰਪੀਟੀਸ਼ਨ ਹੋ ਗਿਆ ਗਾਉਣ ਵਾਲੀਆਂ ਦਾ, ਉਦੋਂ ਬਹੁਤ ਥੋੜ੍ਹੀਆਂ ਸੀ।
ਹੂੰ ਜੀ ਹਾਂ, ਬਹੁਤ ਹੋ ਗਿਆ।
ਤੁਹਾਡੀਆਂ ਜਿਹੜੀਆਂ ਸਮਕਾਲੀ ਗਾਉਣ ਵਾਲੀਆਂ ਸੀ, ਜਗਮੋਹਨ ਕੌਰ ਜੀ, ਸੀਮਾ ਜੀ ਅਤੇ ਰਣਜੀਤ ਕੌਰ ਜੀ, ਤੁਸੀਂ ਵੀ ਆਪਸ ਵਿੱਚ ਹੀ ਲੜਦੀਆਂ ਭਿੜਦੀਆਂ ਰਹਿੰਦੀਆਂ ਸੀ?
ਹੂੰ ਜੀ, ਬਿਲਕੁਲ ਬਿਲਕੁਲ। ਨਹੀਂ, ਸਾਡਾ ਅੱਜ ਤੱਕ ਇੰਨਾ ਪਿਆਰ ਹੈ ਨਾ ਕਿ ਸੀਮਾ ਜੀ ਤਾਂ ਹੁਣ ਮਤਲਬ ਆਪਣਾ ਚਲੇ ਗਏ ਸੀ ਬੰਬੇ, ਉਹਨਾਂ ਨਾਲ ਤਾਂ ਕੰਟੈਕਟ ਨਹੀਂ ਰਿਹਾ। ਤੇ ਰਣਜੀਤ ਨਾਲ ਹੁਣ ਤੱਕ ਮੇਰੇ ਫੋਨ ਤੇ ਗੱਲਾਂ ਹੁੰਦੀਆਂ ਨੇ ਅਸੀਂ। ਤੇ ਜਗਮੋਹਨ ਜੀ ਤਾਂ ਵੈਸੇ ਹੀ ਛੱਡ ਕੇ ਚਲੇ ਗਏ। ਅਸੀਂ ਘਰ ਵੀ ਇੱਕ ਦੂਜੇ ਦੇ ਆਉਂਦੇ ਸੀ, ਅਸੀਂ ਖਾਣੇ ਵੀ ਇਕੱਠੇ ਖਾਂਦੇ ਸੀ, ਸਾਡੇ ਬੜੇ ਅੱਛੇ ਰਿਲੇਸ਼ਨ ਸੀਗੇ।
ਹੂੰ ਹੂੰ
ਇਹ ਹੁਣ ਦੇ ਵਾਂਗੂ ਨਹੀਂ ਕਿ ਦਗੜ ਦੂੰ ਦਗੜ ਦੂੰ ਸਾਰਾ ਕੁਝ ਹੁੰਦਾ ਸੀਗਾ।
ਹੂੰ
ਬੜੇ ਮਤਲਬ ਕੋਈ ਜੈਲਸ ਨਾਮ ਦੀ ਚੀਜ਼ ਨਹੀਂ ਸੀ ਹੁੰਦੀ। ਲੇਕਿਨ ਇੱਕ ਗਰੇਵਾਲ ਜਿੱਥੇ ਆ ਜਾਂਦੇ ਸੀ ਨਾ, ਉਹ ਕਹਿੰਦੇ ਸੀ ਕਿ ਕੋਈ ਅੱਗੇ ਨਾ ਜਾਏ, ਫਿਰ ਫਿਰ ਬਸ ਉਹਨਾਂ ਦਾ ਸੀਗਾ ਸੀਗਾ। ਤੇ ਸਾਡਾ ਪਿਆਰ ਬੜਾ ਸੀ ਸਾਰਿਆਂ ਦਾ ਆਪਸ ਵਿੱਚ।
ਤੇ ਜਗ ਜਗਮੋਹਨ ਜੀ ਨਾਲ ਤੁਸੀਂ ਕਾਫੀ ਸਮਾਂ ਗੁਜ਼ਾਰਿਆ?
ਹਾਂ, ਅਸੀਂ ਚੰਡੀਗੜ੍ਹ ਵੀ ਇਕੱਠੇ ਸੀਗੇ ਤੇ ਉਸ ਤੋਂ ਬਾਅਦ ਲੁਧਿਆਣੇ ਅਸੀਂ ਬੜਾ ਇਕੱਠਾ ਰਹੇ ਹਾਂ। ਅਸੀਂ ਕਈ ਫੰਕਸ਼ਨ ਵੀ ਬਹੁਤ ਇਕੱਠੇ ਕੀਤੇ ਨੇ। ਉਹ ਬੜੀ ਅੱਛੀ ਲੜਕੀ ਸੀ, ਬਹੁਤ ਅੱਛੀ ਲੜਕੀ ਸੀ।
ਹੂੰ ਹੂੰ ਤੁਹਾਡੇ ਸਸੁਰਾਲ ਲੁਧਿਆਣੇ ਦੇ ਨਜ਼ਦੀਕ ਹੀ ਹੈ?
ਹਾਂ, ਲੁਧਿਆਣੇ ਦੇ ਕੋਲ ਸਾਡਾ ਪਿੰਡ ਹੇਰਾ ਹੈ। ਹਾਂ, ਹੇਰ ਵੱਜਦਾ ਹੈ। ਹੇਰਾ ਪਿੰਡ ਤੋਂ ਆ ਮੈਂ ਤੇ ਆਈ ਜਾਈਦਾ, ਉੱਥੇ ਰਹੀਦਾ ਵੀ ਹੈ, ਆਪਣਾ ਘਰ ਵੀ ਹੈ, ਸਭ ਕੁਝ ਹੈਗਾ ਹੈ।
ਹੂੰ ਹੂੰ
ਤੇ ਲੇਕਿਨ ਖਾਲੀਪਨ ਹੈ, ਜਾਣ ਵਾਲੇ ਚਲੇ ਗਏ।
ਅੱਜ ਜਿਹੜੀ ਤੁਸੀਂ ਦੇਖਦੇ ਹੋ ਗਾਉਣ ਵਾਲਿਆਂ ਦੇ ਵਿੱਚ ਮਿਸ ਪੂਜਾ, ਬਹੁਤ ਸਾਰੀਆਂ ਲੜਕੀਆਂ ਗਾਉਣ ਵਾਲੀਆਂ ਆਈਆਂ ਨੇ, ਤੁਹਾਨੂੰ ਕਿਵੇਂ ਲੱਗਦਾ ਹੈ ਤੇ ਤੁਹਾਨੂੰ ਕਿਹੜੀਆਂ ਕੁੜੀਆਂ ਗਾਉਣ ਵਾਲੀਆਂ ਚੰਗੀਆਂ ਲੱਗਦੀਆਂ ਨੇ ਜਿਹੜੀ ਤੁਹਾਡੇ ਵਾਂਗੂ ਪੋਟੈਂਸ਼ੀਅਲ ਹੋਵੇ ਉਹਨਾਂ ਦੇ ਵਿੱਚ ਕਿ ਉਹ ਵਧੀਆ ਗਾ ਸਕਦੀਆਂ ਨੇ ਜਾਂ ਗਾਉਣਗੀਆਂ? ਤੁਸੀਂ ਸੁਣਦੇ ਰਹਿੰਦੇ ਹੋ ਹੁਣ ਗੀਤ?
ਮੈਂ ਬਹੁਤ ਸੁਣਦੀ ਹਾਂ, ਲੇਕਿਨ ਐਕਚੁਅਲੀ ਲਾਈਕਿੰਗ ਆਪੋ ਆਪਣੀ ਹੁੰਦੀ ਹੈ ਤੇ ਮੈਂ ਕਿਸੇ ਨੂੰ ਕਦੀ ਬੁਰਾ ਨਹੀਂ ਕਿਹਾ ਤੇ ਨਾ ਹੀ ਮੈਂ ਕਹਿੰਦੀ, ਲੇਕਿਨ ਸਿਰਫ ਮੈਂ ਇੰਨਾ ਕਹਿੰਦੀ ਹਾਂ ਕਿ ਕਿਸੇ ਵਕਤ ਇਨਸਾਨ ਵਿੱਚ ਇੰਨੀ will power ਹੁੰਦੀ ਹੈ, ਉਹ ਕਹਿੰਦਾ ਮੇਰੇ ਵਰਗਾ ਕੋਈ ਗਾ ਨਹੀਂ ਸਕਦਾ। ਗਾਣਾ ਬਹੁਤ ਔਖੀ ਚੀਜ਼ ਹੈ। ਸੁਰ ਸੁਰ ਨੂੰ ਪਕੜਨਾ ਬਹੁਤ ਔਖਾ ਹੈ। ਇਹ ਇੱਕ ਸਮੁੰਦਰ ਦੀ ਤਰ੍ਹਾਂ ਹੈ। ਸਮੁੰਦਰ 'ਚ ਕਿੰਨੇ ਜੀਵ, ਕਿੰਨੇ ਜੰਤੂ, ਕਿੰਨੇ ਨੇ, ਕਿਸੇ ਨੂੰ ਕੋਈ ਪਤਾ ਨਹੀਂ। ਕੋਈ ਤਾਂ ਇਹਦੇ ਕਿਨਾਰੇ ਤੇ ਬਹਿ ਕੇ ਆ ਜਾਂਦਾ ਹੈ, ਕੋਈ ਚੁਲੀ ਭਰ ਕੇ ਆ ਜਾਂਦਾ ਹੈ, ਕੋਈ ਦੂਰੋਂ ਹੀ ਵੇਖ ਕੇ ਚਲਾ ਜਾਂਦਾ ਹੈ। ਤੇ ਇਹਦੇ ਵਿੱਚ ਕੀ ਹੈ, ਇਸੇ ਤਰ੍ਹਾਂ ਹੀ ਸੰਗੀਤ ਹੈ। ਸੰਗੀਤ ਨੂੰ ਅਗਰ ਤੁਸੀਂ ਥੋੜ੍ਹਾ ਜਿਹਾ ਸਿੱਖ ਲਓਗੇ ਤੇ ਜਿਵੇਂ ਅਸੀਂ ਬੰਨ ਬਣਾ ਕੇ ਪਾਣੀ ਕੱਢੀਏ ਤੇ ਚਾਹੇ ਬਿਜਲੀ ਪੈਦਾ ਕਰ ਦਈਏ, ਨਹੀਂ ਅਦਰਵਾਈਜ਼ ਪਾਣੀ ਨੂੰ ਤੁਸੀਂ ਐਵੇਂ ਸਿੱਟਦੇ ਤਾਂ ਪਾਣੀ ਕੋਈ ਕਿਤੇ ਜਾਏਗਾ, ਕੋਈ ਕਿਤੇ ਜਾਏਗਾ, ਕੋਈ ਕਿਤੇ ਜਾਏਗਾ, ਜਿਸ ਪਾਸੇ ਉਸਨੂੰ ਰਸਤਾ ਮਿਲੇਗਾ। ਸੋ ਇਹ ਅੱਛਾ ਹੈ ਕਿ ਅਗਰ ਜਿਸ ਵਕਤ ਕੋਈ ਵੀ ਬੱਚਾ ਗਾਣ ਲੱਗਦਾ ਹੈ ਤੇ ਥੋੜ੍ਹਾ ਜਿਹਾ ਜ਼ਰੂਰ ਸਿੱਖ ਲਵੇ, ਤਾਂ ਕਿ ਜੇ ਨੀਂਹ ਪੱਕੀ ਉਸਦੀ ਤਾਂ ਉਹਨੂੰ ਕੋਈ ਹਿਲਾ ਨਹੀਂ ਸਕਦਾ।
ਹੁਣ ਪੰਜਾਹ ਸਾਲ ਹੋ ਗਏ ਨੇ ਜਦੋਂ ਆਪਾਂ ਗੱਲਾਂ ਕਰਦੇ ਹਾਂ, ਜਦੋਂ ਤੁਸੀਂ ਪੂਰੀ ਚੋਟੀ ਤੇ ਰਹੇ ਪੰਜਾਬੀ ਗੀਤ ਸੰਗੀਤ ਦੇ ਵਿੱਚ।
ਹੂੰ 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 ਜੀ,
ਪੰਜਾਹ ਸਾਲਾਂ 'ਚ ਬਹੁਤ ਲੰਬਾ ਸਫ਼ਰ ਹੈ ਔਰ ਮੈਂ ਸਮਝਦਾ ਕਿ ਤੁਸੀਂ ਸਾਰੇ ਹੀ ਰੰਗ ਵੇਖੇ ਆ।
ਬਹੁਤ, ਹਾਂ ਬਿਲਕੁਲ।
ਅੱਜ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਯੰਗ ਕੁੜੀਆਂ ਨੇ ਖਾਸ ਤੌਰ ਤੇ ਗਾਉਣ ਵਾਲੀਆਂ?
ਮੈਂ ਉਹਨਾਂ ਨੂੰ ਕਹਾਂਗੀ ਕਿ ਤੁਸੀਂ ਜ਼ਰੂਰ ਗਾਓ ਔਰ ਇੰਨਾ ਅੱਛਾ ਗਾਓ ਕਿ ਪੰਜਾਬ ਉੱਪਰ ਹੀ ਜਾਏ, ਪੰਜਾਬ ਥੱਲੇ ਨਾ ਆਏ। ਲੜਕੇ ਨੇ ਅੱਜ ਕੱਲ੍ਹ ਗਾਉਣ ਵਾਲੇ ਵੀ, ਉਹ ਵੀ ਇੱਕ ਤੋਂ ਇੱਕ ਚੜ੍ਹਦਾ ਹੈ। ਫਿਲਮਾਂ ਬਣਾ ਰਹੇ ਨੇ, ਬਹੁਤ ਅੱਛੀਆਂ ਬਣਾ ਰਹੇ ਨੇ, ਪੰਜਾਬ ਉੱਪਰ ਜਾ ਰਿਹਾ ਹੈ। ਤੇ ਖਾਸ ਕਰਕੇ ਲੜਕੀਆਂ ਵਾਸਤੇ ਇਹ ਚੀਜ਼ ਹੁੰਦੀ ਹੈ ਕਿ ਕੋਈ ਐਸਾ ਅਸ਼ਲੀਲ ਗੀਤ ਨਾ ਗਾਉਣਾ ਜਿਸ ਕਰਕੇ ਉਸ ਵਕਤ ਤਾਂ ਲੋਕ ਉਸ ਨੂੰ ਪਿਆਰ ਕਰਨਗੇ, ਹੱਸਣਗੇ, ਇੰਜੋਏ ਕਰਨਗੇ, ਲੇਕਿਨ ਬਾਅਦ ਦੇ ਵਿੱਚ ਥੋੜ੍ਹਾ ਠੀਕ ਨਹੀਂ ਸਮਝਣਗੇ। ਸੋ ਅੱਛਾ ਹੈ ਕਿ ਉਹ ਅੱਛੇ ਅੱਛੇ ਤੇ ਆਪਣੇ ਆਪ ਨੂੰ ਇੰਨਾ ਬੋਲਡ ਕਰਨ ਕਿ ਉਹ ਹਾਂ ਵੀ ਅਸੀਂ ਹਾਂ ਗਾ ਸਕਦੇ ਹਾਂ, ਇੰਨਾ ਉਹਨਾਂ ਨੂੰ ਆਪਣੇ ਗਾਣੇ ਤੇ ਨਾਜ਼ ਹੋਵੇ।
ਜਦੋਂ ਤੁਹਾਡੀ ਜੋੜੀ, ਖਾਸ ਤੌਰ ਤੇ ਤੁਹਾਡੀ ਤੇ ਹਰਚਰਨ ਗਰੇਵਾਲ ਜੀ ਦੀ ਜਾਂ ਤੁਹਾਡੀ ਤੇ ਮੁਹੰਮਦ ਸਦੀਕ ਦੀ, ਵਿਆਹਾਂ ਸ਼ਾਦੀਆਂ ਦੇ ਵਿੱਚ ਤੁਸੀਂ ਗਾਉਣ ਜਾਂਦੇ ਰਹੇ ਦੂਰ ਦੂਰ ਤੱਕ, ਔਰ ਐਗਰੀਕਲਚਰ ਯੂਨੀਵਰਸਿਟੀ ਦੇ ਬਹੁਤ ਸਾਰੇ ਹੁਣ ਤਾਂ ਬਜ਼ੁਰਗ ਹੋ ਚੁੱਕੇ ਕਈ ਲੋਕ, ਉਹਨਾਂ ਦੀ ਸ਼ਾਦੀਆਂ ਦੇ ਵਿੱਚ ਤੁਸੀਂ ਗਾਇਆ, ਔਰ ਉਦੋਂ ਮਾਹੌਲ ਕਿਹੋ ਜਿਹਾ ਲੱਗਦਾ ਸੀ?
ਜੀ
ਇੰਨੇ ਲੋਕਾਂ ਦੇ ਇਕੱਠ ਦੇ ਵਿੱਚ, ਪਿੰਡਾਂ 'ਚ ਲੋਕ ਸ਼ਰਾਬ ਪੀ ਕੇ ਲੜਦੇ, ਇੱਕ ਦੂਜੇ ਨੂੰ ਟਕੂਏ ਮਾਰਦੇ, ਤੁਸੀਂ ਸਟੇਜ ਤੇ ਗਾਉਂਦੇ ਰਹਿੰਦੇ,
ਬਿਲਕੁਲ।
ਉਹਦੀ ਕੋਈ ਦਿਲਚਸਪ ਕਹਾਣੀ ਸਾਨੂੰ ਸੁਣਾਓ।
ਉਹ ਇਸ ਤਰ੍ਹਾਂ ਹੈ ਕਿ ਇੱਕ ਗੱਲ ਇਹ ਵੀ ਹੈ ਕਿ ਉਹ ਲੋਕ ਬੜੇ ਬੜੇ ਧਿਆਨ ਨਾਲ ਸੁਣਦੇ ਸੀਗੇ। ਹਾਂ, ਕੋਈ ਵਿੱਚ ਟੱਲੀ ਹੋ ਜਾਂਦਾ ਸੀਗਾ, ਉਹ ਵੀ ਅੱਛਾ ਸੀ, ਕੋਈ ਗੱਲ ਨਹੀਂ, ਲੇਕਿਨ ਜਿਹੜੇ ਘਰ ਵਾਲੇ ਸਾਨੂੰ ਲੈ ਕੇ ਜਾਂਦੇ ਸੀ ਨਾ, ਉਹ ਨੇੜੇ ਨਹੀਂ ਸੀ ਸਾਡੇ ਕਿਸੇ ਨੂੰ ਸਟੇਜ ਤੇ ਆਉਣ ਦਿੰਦੇ। ਉਹ ਫਿਰ ਲੜਕੇ ਦਾ ਪਾਪਾ ਹੀ ਖੜਾ ਹੋ ਜਾਂਦਾ ਸੀ, ਕਹਿੰਦਾ ਆਓ ਫਿਰ ਮੈਂ ਦੇਖਾਂ ਤੁਹਾਨੂੰ। ਤੇ ਉਸ ਵਕਤ ਇਸ ਤਰ੍ਹਾਂ ਹੁੰਦਾ ਸੀ ਕਿ ਐਂਟਰਟੇਨਮੈਂਟ ਦੇ ਇੰਨੇ ਸਾਧਨ ਨਹੀਂ ਸੀ ਹੁੰਦੇ, ਤੇ ਉਹ ਮਤਲਬ ਦੂਰ ਦੂਰ ਤੋਂ ਲੋਕ ਆਉਂਦੇ ਸੀ। ਸਵੇਰੇ ਸਵੇਰੇ ਪਸ਼ੂਆਂ ਦਾ ਚਾਰਾ ਵਗੈਰਾ ਕੱਟ ਕੇ ਤੇ ਉਹਨਾਂ ਨੇ ਸਾਰਿਆਂ ਨੇ ਆ ਜਾਣਾ। ਬੜੇ ਰੰਗ ਬਰੰਗੀਆਂ ਪੱਗਾਂ, ਮਤਲਬ ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਸੀ। ਇਹ ਨਹੀਂ ਕਿ ਇੱਕ ਹੀ ਪਿੰਡ ਦੇ ਨੇ, ਉਹਨਾਂ ਨੂੰ ਪਤਾ ਲੱਗ ਜਾ ਵੀ ਇੱਥੇ ਅਖਾੜਾ ਲੱਗਣਾ, ਉਦੋਂ ਅਖਾੜਾ ਕਹਿੰਦੇ ਹੁੰਦੇ ਸੀਗੇ, ਤੇ ਉਹ ਆ ਜਾਂਦੇ ਸੀਗੇ।
ਹੂੰ ਜੀ
ਫਿਰ ਬੜੇ ਗੌਰ ਨਾਲ ਸੁਣਦੇ ਸੀ, ਬੜੇ ਗੌਰ ਨਾਲ। ਇਹ ਨਹੀਂ, ਇੰਨੇ ਲੋਕਾਂ ਦੇ ਹੋਣ ਦੇ ਬਾਵਜੂਦ ਕੋਈ ਸ਼ੋਰ ਨਹੀਂ ਸੀ ਹੁੰਦਾ, ਔਰ ਉਹ ਗੀਤ ਸੁਣ ਕੇ ਇੱਥੋਂ ਤੱਕ ਕਿ ਹਰਚਰਨ ਗਰੇਵਾਲ ਔਰ ਮੈਂ, ਅਸੀਂ ਉਰਦੂ ਦੇ ਰੁਬਾਈਆਂ ਵੀ ਕਹਿ ਦਿੰਦੇ ਸੀ ਤਾਂ ਉਹ ਵੀ ਸੁਣ ਲੈਂਦੇ ਸੀ, ਔਰ ਉਹਨਾਂ ਤੇ ਵੀ ਤਾੜੀਆਂ ਮਾਰਦੇ ਸੀ। ਉਹਨਾਂ ਨੂੰ ਬੜਾ ਸ਼ੌਕ ਹੁੰਦਾ ਸੀ ਸੁਣਨ ਦਾ। ਤੇ ਕੁਛ ਨਾ ਕੁਛ ਕਈ ਵਾਰੀ ਹੁੰਦਾ ਹੈ ਵਿਆਹਾਂ ਸ਼ਾਦੀਆਂ 'ਚ ਐਵੇਂ, ਲੇਕਿਨ ਅਸੀਂ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮ ਮੈਂ ਬਹੁਤ ਘੱਟ ਕਰਦੀ ਸੀ।
ਹੂੰ ਹੂੰ
ਲੇਕਿਨ ਕਿਸੇ ਵਕਤ ਕਿਸੇ ਦੇ ਪਾਪਾ ਆ ਕੇ, ਜਿਵੇਂ ਹੁਣ ਐਗਰੀਕਲਚਰ ਯੂਨੀਵਰਸਿਟੀ ਦੇ ਬੱਚੇ ਸੀਗੇ ਜਾਂ ਫਰੀਦਕੋਟ ਕਾਲਜ ਦੇ ਸਟੂਡੈਂਟ ਸੀਗੇ, ਉਹਨਾਂ ਵਿੱਚ ਕਈ ਐਸੇ ਹੁੰਦੇ ਸੀਗੇ ਕਿ ਪਾਪਾ ਵੀ ਰਾਜਨ ਨੂੰ ਬੁਲਾ ਦਿਓ, ਜਾਂ ਮੈਨੂੰ ਕਈ ਰਾਜਨ ਬਾਬੂ ਵੀ ਕਹਿੰਦੇ ਸੀਗੇ, ਤੇ ਫਿਰ ਉਹ ਮੈਨੂੰ ਜਾਣਾ ਪੈਂਦਾ ਸੀਗਾ।
ਜੀ ਜੀ।
ਤੇ ਫਿਰ ਇਹ ਹੁੰਦਾ ਸੀ ਕਿ ਰਿਸਪੌਂਸਿਬਿਲਟੀ ਤੁਹਾਡੀ ਆਪਣੀ ਹੋਏਗੀ, ਤੁਸੀਂ ਸਾਨੂੰ ਕਾਰ ਦੇ ਵਿੱਚ ਬਿਠਾ ਕੇ ਤੇ ਉੱਥੇ ਭੇਜੋਗੇ, ਕਿਉਂਕਿ
ਔਰ ਕਈ ਸਟੂਡੈਂਟਸ ਤੁਹਾਡੇ ਇੰਨੇ ਦੀਵਾਨੇ ਸੀ ਕਿ ਉਹ ਕਹਿੰਦੇ ਵਿਆਹ ਦੀ ਡੇਟ ਅੱਗੇ ਕਰ ਦਿੰਦੇ ਜੇ ਤੁਸੀਂ ਨਹੀਂ।
ਹਾਂ, ਇਹ ਗੱਲ ਠੀਕ ਹੈ। ਵਿਆਹ ਦੀ ਵੀ ਡੇਟ ਔਰ ਹੋਸਟਲਸ ਦੇ ਪ੍ਰੋਗਰਾਮ ਵੀ ਉਹ ਡੇਟ ਨੂੰ ਇੱਧਰ ਉੱਧਰ ਕਰਕੇ ਕਰ ਲੈਂਦੇ ਹੁੰਦੇ ਸੀਗੇ। ਇੱਕ ਵਾਰ ਤਾਂ ਮੈਨੂੰ ਇਹ ਪਤਾ ਹੈ ਕਿ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ 'ਚ ਮੇਲਾ ਲੱਗਦਾ ਹੈ, ਉੱਥੇ ਐਮ ਐਸ ਰੰਧਾਵਾ ਜੀ, ਮੈਂ ਵੀ ਆ ਗਈ, ਬੜੇ ਆਰਟਿਸਟ ਸੀਗੇ ਉੱਥੇ, ਰਸ਼ੀਆ ਤੋਂ ਕੀ ਸਾਰੇ ਪਾਸੋਂ ਉਸ ਵਕਤ ਆਉਂਦੇ ਹੁੰਦੇ ਨੇ ਮੈਂਬਰਸ ਉੱਥੇ, ਆਪਣਾ ਸਭ ਕੁਝ ਸਾਰੇ ਹੁੰਦੇ ਨੇ, ਬਹੁਤ ਵੱਡਾ ਮੇਲਾ ਲੱਗਦਾ, ਹੁਣ ਵੀ ਲੱਗਦਾ ਹੈ। ਤੇ ਉੱਥੇ ਮੈਂ ਗਈ ਸੀ ਤੇ ਸਟੂਡੈਂਟਸ ਨੇ ਇੰਨਾ ਰੌਲਾ ਪਾਤਾ, ਕਲਾਸਾਂ ਦੇ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ। ਹਾਰ ਕੇ ਉਹਨਾਂ ਨੂੰ ਪੂਰੇ ਸਪੀਕਰ ਕਲਾਸਾਂ ਵਿੱਚ ਔਨ ਕਰਨੇ ਪਏ ਸੀਗੇ। ਤੇ ਉਹ ਫਿਰ ਉਦੋਂ ਮੈਂ ਉੱਥੇ ਜਦੋਂ ਗੀਤ ਗਾਇਆ ਸੀ, ਫਿਰ ਸਪਨ ਰਸਾਲਾ ਇੱਕ ਰਸ਼ੀਆ 'ਚ ਛਪਦਾ ਹੈ, ਉਹਦੇ ਵਿੱਚ ਮੇਰੀ ਫੋਟੋ ਵੀ ਆਈ ਸੀਗੀ।
ਤੇ ਤੁਸੀਂ ਰਣਜੀਤ ਕੌਰ ਜੀ, ਸੀਮਾ ਜੀ, ਜਗਮੋਹਨ ਕੌਰ ਜੀ, ਈਵਨ ਸੁਰਿੰਦਰ ਕੌਰ ਜੀ ਤੋਂ ਥੋੜ੍ਹੇ ਜਿਹੇ ਸੀਨੀਅਰ ਸੀ।
ਜੀ, ਬਹੁਤ ਜ਼ਿਆਦਾ।
ਹਾਂ, ਉਦੋਂ ਪਰ ਗਾਉਂਦੇ ਸੀ ਉਹ।
ਹਾਂ, ਪਤਾ ਪੱਕਾ ਗਾਉਂਦੇ ਸੀ
ਪਰ ਤੁਸੀਂ ਸਾਰੀਆਂ ਗਾਉਣ ਵਾਲੀਆਂ ਸੀ ਉਦੋਂ, ਚੁੱਪ ਕਰਕੇ ਸਟੇਜ ਤੇ ਖੜ੍ਹ ਕੇ ਗਾਉਂਦੀਆਂ ਸੀ, ਨੱਚਦੀਆਂ ਨਹੀਂ ਸੀ।
ਜੀ। ਨੋ ਨੋ, ਸਾਡੇ ਅਸੀਂ ਇਹ ਕਹਿੰਦੇ ਕਿ ਨਾ ਡਾਂਸ ਅਲੱਗ ਚੀਜ਼ ਹੈ ਤੇ ਗਾਣਾ ਅਲੱਗ ਚੀਜ਼ ਹੈ।
ਪਰ ਅੱਜ ਕੁੜੀਆਂ ਜਿਹੜੀਆਂ ਗਾਉਂਦੀਆਂ ਨੇ ਉਹ ਪਰਫੋਰਮ ਵੀ ਕਰਦੀਆਂ ਨੇ, ਨੱਚਣ ਨੂੰ ਉਹ ਪਰਫੋਰਮ ਕਹਿੰਦੇ ਆ।
ਹੁਣ ਇਸ ਬਾਰੇ ਮੈਂ <laughs> ਕੀ ਕਵਾਂ, ਅੱਛਾ ਹੈ ਕਿ ਆਪਣੇ ਗਾਣੇ ਵਿੱਚ ਇੰਨਾ ਜ਼ੋਰ ਪੈਦਾ ਕਰੋ ਕਿ ਲੋਕ ਗਾਣਾ ਸੁਣ ਕੇ, ਹੁਣ ਤੇ ਡਾਂਸ ਕਰਨ ਵਾਲੇ ਅਲੱਗ ਲੈ ਲਓ, ਸੈਪਰੇਟ ਲੈ ਲਓ, ਲੇਕਿਨ ਵਕਤ ਦੇ ਨਾਲ ਚੱਲਣਾ ਪੈਂਦਾ।
ਹੂੰ ਹੂੰ
ਜਿਵੇਂ ਜਿਵੇਂ ਲੋਕਾਂ ਦੀ ਆਵਾਜ਼ ਹੈ, ਜਿਸ ਤਰ੍ਹਾਂ ਉਹ ਚਾਹੁੰਦੇ ਨੇ, ਅਗਰ ਤੁਸੀਂ ਉਵੇਂ ਉਹਨਾਂ ਨੂੰ ਪੇਸ਼ ਨਹੀਂ ਕਰੋਗੇ ਤਾਂ ਫਿਰ ਤੁਸੀਂ ਪਿੱਛੇ ਰਹਿ ਜਾਓਗੇ, ਇਹ ਵੀ ਗੱਲ ਹੈ।
ਪਰ ਜਗਮੋਹਨ ਕੌਰ ਜੀ ਕੁਛ ਐਕਸ਼ਨ ਕਰ ਦਿੰਦੇ ਸੀ ਔਰ ਅੱਜ ਵੀ ਉਹਨਾਂ ਨੂੰ ਲੋਕ ਫੀਮੇਲ ਚਮਕੀਲਾ ਕਹਿ ਕੇ ਯਾਦ ਕਰਦੇ।
ਹਾਂ, ਥੋੜ੍ਹੇ ਜਿਹੇ ਕਰਦੇ ਸੀਗੇ ਉਹ। <laughs> How sweet. ਹਾਂ, ਬਿਲਕੁਲ ਠੀਕ ਕਿਹਾ। ਹਾਂ, ਉਹਨਾਂ ਨੇ ਸ਼ੁਰੂ ਕੀਤਾ ਸੀ। ਇੱਥੇ ਹੀ ਨਹੀਂ, ਆਪਣਾ ਹਰਚਰਨ ਗਰੇਵਾਲ ਤੇ ਸੀਮਾ ਨੇ ਵੀ ਸ਼ੁਰੂ ਕਰਤਾ ਸੀਗਾ ਐਕਸ਼ਨ ਕਰਨੇ।
ਅੱਛਾ ਜੀ।
ਹਾਂ, ਤੇ ਇੱਕ ਇੱਕ ਹੋਰ ਆਰਟਿਸਟ ਸੀਗੇ, ਉਹ ਤਾਂ ਬਹੁਤ ਕਰਦੇ ਸੀ ਐਕਸ਼ਨ।
ਤੇ ਕੋਈ ਕੋਈ ਗੀਤ ਸੁਣਾਓ ਜਿਹੜਾ ਤੁਹਾਨੂੰ ਯਾਦ ਹੋਵੇ, ਜਿਹੜਾ ਤੁਹਾਡੇ ਪਸੰਦ ਦਾ ਹੋਵੇ ਉਹਨਾਂ ਦਿਨਾਂ ਦਾ।
ਇਮਤਿਹਾਨ ਵਿੱਚ ਪਾਤਾ।
ਨਹੀਂ,
ਸਾਡੇ ਬਾਗੇ ਆਈ ਬਹਾਰ ਢੋਲਾ ਮੁੜ ਆਵੇ, ਸਾਡੇ ਬਾਗੇ ਆਈ ਬਹਾਰ ਢੋਲਾ ਮੁੜ ਆਵੇ, ਸਾਡੇ ਬਾਗੇ ਆਈ ਬਹਾਰ ਢੋਲਾ ਮੁੜ ਆਵੇ, ਕਿਉਂ ਗਿਉਂ ਸਮੁੰਦਰੋਂ ਪਾਰ ਢੋਲਾ ਮੁੜ ਆਵੇ, ਕਿਉਂ ਗਿਉਂ ਸਮੁੰਦਰੋਂ ਪਾਰ ਢੋਲਾ ਮੁੜ ਆਵੇ। ਬਾਗ ਸਾਡੇ ਵਿੱਚ ਜਾਮਨ ਪੱਕੇ, ਬਾਗ ਸਾਡੇ ਵਿੱਚ ਜਾਮਨ ਪੱਕੇ, ਚੁਣ ਚੁਣ ਕੇ ਮੇਰੇ ਪੋਟੇ ਥੱਕੇ, ਲੈ ਨਾਜੋ ਦੀ ਸਾਰ ਢੋਲਾ ਮੁੜ ਆਵੇ, ਲੈ ਨਾਜੋ ਦੀ ਸਾਰ ਢੋਲਾ ਮੁੜ ਆਵੇ, ਕਿਉਂ ਗਿਉਂ ਸਮੁੰਦਰੋਂ ਪਾਰ ਢੋਲਾ ਮੁੜ ਆਵੇ। ਮੌਜਾਂ ਬਾਗੀਂ ਪਿੱਪਲਾਂ ਲਾਈਆਂ, ਮੌਜਾਂ ਬਾਗੀਂ ਪਿੱਪਲਾਂ ਲਾਈਆਂ, ਕੁੜੀਆਂ ਰਲ ਮਿਲ ਪੀਂਘਾਂ ਪਾਈਆਂ, ਕੋਇਲ ਰਹੀ ਪੁਕਾਰ ਢੋਲਾ ਮੁੜ ਆਵੇ, ਕਿਉਂ ਗਿਉਂ ਸਮੁੰਦਰੋਂ ਪਾਰ ਢੋਲਾ ਮੁੜ ਆਵੇ, ਕਿਉਂ ਗਿਉਂ ਸਮੁੰਦਰੋਂ ਪਾਰ ਢੋਲਾ।
ਕਿਆ ਬਾਤ ਹੈ ਜੀ, ਬਹੁਤ ਅੱਛੇ, ਵੈਰੀ Very good. ਜਿਹੜੇ ਗੀਤ ਤੁਹਾਡਾ,
ਹੁਣ ਤਾਂ ਨਹੀਂ, ਆਰਕੈਸਟਰਾ ਤੋਂ ਬਗੈਰ ਬੜਾ ਔਖਾ ਹੁੰਦਾ ਹੈ।
ਪਰ ਜਿਹੜੇ ਗੀਤ ਨੇ ਤੁਹਾਨੂੰ ਐਸਟੈਬਲਿਸ਼ ਕੀਤਾ, ਕੁਝ ਗੀਤ ਸਨ ਉਹਨਾਂ ਦੇ ਵਿੱਚੋਂ ਡੂੰਘਾ ਵਾਲਾ ਹਲ ਵੇ, ਜਿਹੜਾ ਤੁਹਾਡੇ ਵਿਆਹ ਨੂੰ ਵੀ ਚੱਲਦਾ ਰਿਹਾ, ਉਹਦੇ ਦੋ ਬੋਲ ਜ਼ਰੂਰ ਸੁਣਾਓ ਜੀ।
ਜੇ ਮੁੰਡਿਆ ਤੈਂ ਨੌਕਰ ਜਾਣਾ, ਜੇ ਮੁੰਡਿਆ ਤੈਂ ਨੌਕਰ ਜਾਣਾ, ਰਤਾ ਪੈਰ ਨੂੰ ਮਲ ਵੇ, ਤੇਰੀ ਘਰੇ ਨੌਕਰੀ ਡੂੰਘਾ ਵਾਲਾ ਹਲ ਵੇ, ਤੇਰੀ ਘਰੇ ਨੌਕਰੀ ਡੂੰਘਾ ਵਾਲਾ ਹਲ ਵੇ, ਤੇਰੀ ਘਰੇ ਨੌਕਰੀ। ਸਭ ਧੰਦਿਆਂ ਤੋਂ ਉੱਤਮ ਖੇਤੀ ਕਹਿੰਦੇ ਲੋਕ ਸਿਆਣੇ, ਦਸਾਂ ਨੋਹਾਂ ਦੀ ਕਿਰਤ ਕਮਾਈ ਮੋਤੀਆਂ ਵਰਗੇ ਦਾਣੇ, ਕਦੇ ਅਜਾਈਂ ਜਾਂਦੀ ਨਾ ਮਿਹਨਤ ਨੂੰ ਲੱਗਦਾ ਏ ਫਲ ਵੇ, ਤੇਰੀ ਘਰੇ ਨੌਕਰੀ ਡੂੰਘਾ ਵਾਲਾ ਹਲ ਵੇ, ਤੇਰੀ ਘਰੇ ਨੌਕਰੀ ਡੂੰਘਾ ਵਾਲਾ ਹਲ ਵੇ।
ਵਾਹ ਜੀ ਵਾਹ ਜੀ, ਸਿਕਸਟੀਜ਼ ਵਿੱਚ ਵਾਕਿਆ ਹੀ ਇਹ ਉੱਤਮ ਪੇਸ਼ਾ ਸੀ ਖੇਤੀ ਦਾ।
ਹਾਂ, ਨਹੀਂ, ਉਦੋਂ ਲੋਕ ਬੱਚੇ ਬਾਹਰਾਂ ਦੇ ਵਿੱਚ ਬਹੁਤ ਸੀਗੇ ਇੰਟਰਸਟਿਡ ਵੀ ਅਸੀਂ ਬਾਹਰ ਜਾਣਾ ਹੈ। ਤੇ ਫਿਰ ਜਦੋਂ ਇਹ ਗਾਣਾ ਆਇਆ ਤੇ ਫਿਰ ਕਈਆਂ ਨੇ ਆਪਣੇ ਵਿਚਾਰ, ਤੇ ਪੇਰੈਂਟਸ ਨੂੰ ਬੜੀ ਖੁਸ਼ੀ ਹੋਈ ਸੀ ਵੀ ਹਾਂ, ਸਾਡੇ ਬੱਚੇ ਹੁਣ ਖੇਤੀ ਵੱਲ ਆ ਗਏ ਨੇ।
ਹੂੰ ਹੂੰ
ਇਹਨਾਂ ਨੂੰ ਅੱਛਾ ਲੱਗਿਆ ਸੀਗਾ।
ਔਰ ਜਦੋਂ ਜਦੋਂ ਵੀ ਤੁਸੀਂ ਸਟੇਜਸ ਤੇ ਗਾਇਆ, ਲੋਕਾਂ ਨੇ ਪ੍ਰਸ਼ੰਸਾ ਕੀਤੀ ਹੈ, ਨੋਟਾਂ ਦੇ ਹਾਰ ਪਾਏ ਨੇ, you know financially rewarding ਸੀ ਉਦੋਂ? ਇੰਨਾ ਹੀ ਫਾਈਨੈਂਸ਼ੀਅਲੀ ਰਿਵਾਰਡਿੰਗ ਸੀ? ਕਿਉਂਕਿ ਅੱਜ ਜਿਹੜੀ ਵੀ ਗਾਉਣ ਵਾਲੀ ਜਾਂ ਗਾਉਣ ਵਾਲਾ ਆਉਂਦੇ ਨੇ, ਜਦੋਂ ਉਹਨਾਂ ਦੇ ਥੋੜ੍ਹੇ ਜਿਹੇ ਪੈਰ ਲੱਗ ਜਾਂਦੇ ਨੇ, ਯਕਦਮ ਫਿਲਮ 'ਚ ਕੰਮ ਕਰਨਾ ਚਾਹੁੰਦੇ ਨੇ। ਤੁਸੀਂ ਵੀ ਕਿਸੇ ਫਿਲਮ 'ਚ ਕੰਮ ਕੀਤਾ ਜਾਂ ਬੈਕਗ੍ਰਾਉਂਡ ਮਿਊਜ਼ਿਕ ਦਿੱਤਾ?
ਐਕਚੁਅਲੀ ਮੈਂ ਫਿਲਮ ਵਿੱਚ ਮੈਨੂੰ ਆਫਰਸ ਆਈਆਂ ਸੀਗੀਆਂ, ਲੇਕਿਨ ਪਾਪਾ ਨੇ ਇਜਾਜ਼ਤ ਨਹੀਂ ਦਿੱਤੀ। ਕਹਿੰਦੇ, ਨਹੀਂ ਬੇਟਾ, ਸਿਰਫ ਗਾਣ ਤੱਕ ਰਹੋ। ਫਿਰ ਇੱਕ ਫਿਲਮ ਵਿੱਚ, ਫਿਲਮ ਮੇਲੇ ਮਿੱਤਰਾਂ ਦੇ, ਜਿਹਦੇ ਵਿੱਚ ਦਾਰਾ ਸਿੰਘ ਜੀ ਹੀਰੋ ਸੀ ਤੇ ਪ੍ਰਿਥਵੀਰਾਜ ਕਪੂਰ ਜੀ ਵੀ ਸੀਗੇ, ਸੰਜਨਾ ਹੀਰੋਇਨ ਸੀ, ਤੇ ਉਹਨਾਂ ਉਸ ਫਿਲਮ ਵਿੱਚ ਮੈਂ ਗਾਈ ਸੀ। ਉਸ ਫਿਲਮ ਵਿੱਚ ਮੈਂ ਗਾਈ ਸੀ ਹੇਮਲਤਾ ਨਾਲ, ਮੈਂ ਆਪਣਾ ਸੋਲੋ ਗਾਈ ਸੀ, ਐਸ ਬਲਬੀਰ ਨਾਲ ਗਾਈ ਸੀ।
ਹੂੰ ਹੂੰ
ਤੇ ਬਸ ਇਹ ਫਿਲਮ ਫਿਰ ਪਾਪਾ ਨੇ ਕਿਹਾ ਹੁਣ ਸ਼ਾਦੀ ਕਰ ਲਓ, ਇਸ ਫਿਲਮ ਤੋਂ ਬਾਅਦ ਹੁਣ ਇਸ ਅੱਗੇ ਨਹੀਂ ਜਾਣਾ।
ਅੱਛਾ ਜੀ।
ਫਿਰ ਮੇਰੀ ਸ਼ਾਦੀ ਪਾਪਾ ਨੇ ਕਰਤੀ ਸੀ।
ਅਖੀਰ 'ਚ ਤੁਹਾਡੇ ਸ- ਜਿਹੜੇ ਸੁਣਨ ਵਾਲੇ ਤੁਹਾਡੇ ਬਹੁਤ ਫੈਨਸ ਨੇ ਵੱਡੀ ਗਿਣਤੀ ਸਾਡੇ ਵੇਖਣ ਵਾਲਿਆਂ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਾਂਗੀ ਕਿ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਹੈ ਕਿ ਜਿਨ੍ਹਾਂ ਦੀ ਵਜ੍ਹਾ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਜ਼ਿੰਦਾ ਹਾਂ, ਉਹ ਮੇਰੇ ਹਰ ਸਾਹ ਵਿੱਚ ਨੇ। ਉਹ ਕਿਤੇ ਵੀ ਨੇ, ਕਿੱਥੇ ਵੀ ਨੇ, ਮੈਂ ਉਹਨਾਂ ਦੀਆਂ ਨਾ ਅੱਛੀਆਂ ਅੱਛੀਆਂ ਮੂਮੈਂਟਸ ਨੂੰ ਯਾਦ ਕਰਦੀ ਹਾਂ ਤੇ ਮੈਂ ਬੜੀ ਖੁਸ਼ ਹੁੰਦੀ ਹਾਂ कि हम तो बिक जाते हैं उन अहले करम के हाथों, करके एहसान जो नीची नज़र रखते हैं।
ਕਿਆ ਬਾਤ ਹੈ, ਬਹੁਤ ਅੱਛੀ। ਬੜੀ ਬੜੀ ਮਿਹਰਬਾਨੀ ਤੁਹਾਡੀ, ਤੁਸੀਂ ਸਾਡੇ ਸਟੂਡੀਓਜ਼ 'ਚ ਆਏ ਹੋ ਅੱਜ। Thank you ਜੀ।
Thank you, thank you sir.